ਜਾਂ ਕਦੀ ਵੀ ਦੇਸ਼ ਉੱਤੇ ਆਫਤ ਆਈ ਹੈ ਤੇ ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਵੱਡੇ ਜਿਹੜੇ ਆਪਣੇ ਜ਼ਿੰਮੇਵਾਰੀਆਂ ਨਿਭਾਈਆਂ। ਕੁਝ ਸਮੇਂ ਤੋਂ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜੀਆਂ ਕੋਈ ਅਵਗਿਆ ਹੋਈਆਂ ਸਨ, ਜਿਹੜੀਆਂ ਕੋਈ ਗਲਤੀਆਂ ਹੋਈਆਂ ਸਨ ਧਾਰਮਿਕ ਤੌਰ ਤੇ, ਰਾਜਨੀਤਿਕ ਤੌਰ ਤੇ, ਤੇ ਸਾਰੇ ਪੰਥਕ ਸੋਚ ਜਿਹੜੀ ਸੀ ਉਹ ਸ਼੍ਰੋਮਣੀ ਅਕਾਲੀ ਦਲ ਤੋਂ ਦੂਰੀ ਬਣਾ ਕੇ ਬੈਠ ਗਈ। ਸਿੱਖ ਸੋਚ ਜਿਹੜੀ ਸੀ ਦੂਰੀ ਬਣਾ ਕੇ ਬੈਠ ਗਈ, ਜਿਹਨੂੰ ਹੱਲ ਕਰਨ ਵਾਸਤੇ ਪੰਜਾਬ ਦੇ ਲੋਕਾਂ ਦੀ ਆਵਾਜ਼ ਸੀ ਕਿ ਸਾਰੇ ਇਕੱਠੇ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਲੀਡਰਸ਼ਿਪ ਆ ਕੇ ਮਾਫੀ ਮੰਗੇ ਤਾਂ ਜੋ ਕੌਮ ਨੂੰ ਸਕੂਨ ਮਿਲ ਸਕੇ, ਕੌਮ ਨੂੰ ਸ਼ਾਂਤੀ ਮਿਲ ਸਕੇ। ਮੈਂ ਲੰਬੇ ਵੇਰਵੇ 'ਚ ਨਹੀਂ ਪੈਣਾ ਕਿਉਂਕਿ ਲੰਬੀਆਂ ਗੱਲਾਂ ਅਸੀਂ ਬਹੁਤ ਵਾਰ ਕਰ ਚੁੱਕੇ ਹਾਂ। ਤੇ ਅਸੀਂ ਸਾਰੇ, ਕਿਉਂਕਿ ਜਿਸ ਤਰ੍ਹਾਂ ਸਰਦਾਰ ਡਾਕਟਰ ਰਤਨ ਸਿੰਘ ਜੀ ਅਜਨਾਲਾ ਸਾਹਿਬ ਵਰਗੇ, ਸਰਦਾਰ ਬਲਦੇਵ ਸਿੰਘ ਜੀ, ਜਿਹੜੇ ਇਹ ਸਾਰੇ ਜਿਹੜੇ ਸੀ ਬ੍ਰਹਮਪੁਰੇ ਹੋਰੀ ਸਭ, ਇਹ ਸਤਾਰਾਂ ਦੇ ਵਿੱਚ ਜਦੋਂ ਇਹ ਬੜੀ ਚਿੰਤਾ ਲੱਗੀ ਸਾਰਿਆਂ ਨੂੰ, ਇਹ ਸਾਰੇ ਘਰਾਂ 'ਚ ਬੈਠ ਗਏ ਕਿ ਜੇ ਤੁਸੀਂ ਨਹੀਂ ਠੀਕ ਹੋਣਾ, ਸਾਡਾ ਹੁਣ ਮੁਮਕਿਨ ਨਹੀਂ ਕਿ ਤੁਹਾਡੇ ਨਾਲ ਸਾਥ ਦੇਣਾ। ਲੇਕਿਨ ਬਹੁਤ ਕਹਿਣ ਦੇ ਬਾਵਜੂਦ ਵੀ ਸੁਖਬੀਰ ਸਿੰਘ ਬਾਦਲ ਕਿਸੇ ਦੇ ਆਖੇ ਨਹੀਂ ਲੱਗੇ। ਉਹ ਇੱਕੋ ਗੱਲ ਕਹਿੰਦੇ ਸੀ ਕਿ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਤਨਖਾਹੀਆ ਨਹੀਂ ਬਣਨਾ, ਮੈਂ ਮਾਫੀ ਨਹੀਂ ਮੰਗਣੀ, ਨਾ ਮੈਂ ਕੋਈ ਆਪਣਾ ਅਸਤੀਫਾ ਦੇਣਾ। ਸੋ ਸਾਰਾ ਜ਼ੋਰ ਲਾਉਣ ਤੋਂ ਬਾਅਦ ਜਦੋਂ ਇਹ ਸਾਰੀਆਂ ਗੱਲਾਂ ਲੋਕਾਂ ਦੇ ਸਾਹਮਣੇ ਬਹੁਤ ਚਿੰਤਾਜਨਕ ਸਨ ਕਿ ਰਾਮ ਰਹੀਮ ਨੂੰ ਮਾਫ ਕਰਨਾ ਜਾਂ ਉੱਥੇ ਬਰਗਾੜੀ ਦੇ ਵਿੱਚ ਕਾਂਡ ਹੋ ਜਾਣਾ ਜਾਂ ਗੁਰੂ ਗ੍ਰੰਥ ਸਾਹਿਬ ਦੀ ਅਵਗਿਆ ਜਿਹੜੀ ਬਹੁਤ ਬੇਅਦਬੀ ਹੋਈ ਸੀਗੀ, ਉਹ ਸਾਰਿਆਂ ਨੂੰ ਬਲੂੰਦਰ ਕੇ ਰੱਖ ਦਿੱਤਾ ਸੀ। ਫਿਰ ਸੀਨੀਅਰ ਲੀਡਰਸ ਨੇ, ਅਸੀਂ ਸਾਰਿਆਂ ਨੇ ਸੋਚਿਆ ਕਿ ਜੇ ਇਹ ਨਹੀਂ ਜਾਣਾ ਚਾਹੁੰਦੇ, ਇਹ ਪੰਜਾਬ ਦੇ ਲੋਕਾਂ ਦੀ ਆਵਾਜ਼ ਨਹੀਂ ਸੁਣਨਾ ਚਾਹੁੰਦੇ, ਤੇ ਅਸੀਂ ਆਪ ਜਾਈਏ, ਅਸੀਂ ਵੀ ਜ਼ਿੰਮੇਵਾਰ ਹਾਂ ਤੇ ਅਸੀਂ ਜਾ ਕੇ ਮਾਫੀ ਮੰਗੀਏ। ਜਦੋਂ ਅਸੀਂ ਆ ਕੇ ਮਾਫੀ ਵਾਸਤੇ ਆਪਣੀ ਦਰਖਾਸਤ ਕੀਤੀ ਤੇ ਸਾਰੇ ਕਾਰਵਾਈ ਚਲਦੀ ਚਲਦੀ ਦੋ ਦਸੰਬਰ ਨੂੰ ਸਾਨੂੰ ਬੁਲਾਇਆ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ, ਤੇ ਦੋ ਦਸੰਬਰ ਵਾਲੇ ਦਿਨ ਵੀਹ ਸੌ ਚੌਵੀ ਨੂੰ ਜਿੰਨੀ ਜਿੰਨੀ ਕਿਸੇ ਦਾ ਗੁਨਾਹ ਸੀ, ਜਿੰਨੀ ਜਿੰਨੀ ਗਲਤੀ ਸੀ, ਤਨਖਾਹ ਵੀ ਲੱਗੀ ਤੇ ਦੂਜਿਆਂ ਨੂੰ ਸੇਵਾ ਵੀ ਲੱਗੀ ਜਿਹੜੇ ਨਾਲ ਸਨ, ਲੇਕਿਨ ਉਹ ਛੱਡ ਨਹੀਂ ਸਕੇ। ਸੋ ਸਾਰੀਆਂ ਗੱਲਾਂ ਨੂੰ ਵੇਖ ਕੇ ਜੋ ਸੇਵਾ ਲੱਗ ਗਈ ਤੇ ਦੋ ਦਸੰਬਰ ਦੇ ਹੁਕਮ ਦੇ ਅਨੁਸਾਰ ਜੋ ਉੱਥੋਂ ਆਦੇਸ਼ ਜਾਰੀ ਕੀਤਾ ਗਿਆ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਭਰਤੀ ਕਮੇਟੀ ਬਣਾਈ ਜਾਂਦੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੱਤ ਮੈਂਬਰੀ ਕਮੇਟੀ ਬਣਾਈ। ਉਹਨੂੰ ਤਾਰਪੀਡੋ ਕਰਨ ਵਾਸਤੇ ਸੁਖਬੀਰ ਸਿੰਘ ਬਾਦਲ ਨੇ ਦੋ ਮੈਂਬਰਾਂ ਕੋਲੋਂ ਔਰ ਖਾਸ ਕਰਕੇ ਜਿਹੜਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਸੀ ਉਹਦੇ ਕੋਲੋਂ ਵੀ ਅਸਤੀਫਾ ਦਵਾਤਾ, ਸਾਬਕਾ ਪ੍ਰਧਾਨ ਬਡੂੰਗਰ ਸਾਹਿਬ ਸੀ ਉਹਨਾਂ ਕੋਲੋਂ ਵੀ ਅਸਤੀਫਾ ਦਵਾਤਾ, ਕਿਸੇ ਤਰੀਕੇ ਦੇ ਨਾਲ ਇਹ ਟੁੱਟ ਜਾਵੇ ਕਮੇਟੀ ਤੇ ਇਹਦੀ ਬਹੁਮਤ ਨਾ ਰਵੇ। ਲੇਕਿਨ ਪੰਜ ਮੈਂਬਰ ਜਿਹੜੇ ਬਾਕੀ ਸਨ ਉਹਨਾਂ ਨੇ ਆ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਫਿਰ ਪੁੱਛਿਆ ਕਿ ਸਾਨੂੰ ਕੀ ਹੁਕਮ ਹੈ, ਕੀ ਅਸੀਂ ਹੁਣ ਭਰਤੀ ਕਰੀਏ ਜਾਂ ਅਸੀਂ ਛੱਡ ਦਈਏ? ਉਹਨਾਂ ਨੇ ਕਿਹਾ ਨਹੀਂ, ਤੁਹਾਨੂੰ ਭਰਤੀ ਕਰਨੀ ਪਵੇਗੀ ਕਿਉਂਕਿ ਦੋ ਦਸੰਬਰ ਦਾ ਜਿਹੜਾ ਆਦੇਸ਼ ਹੈ ਉਹ ਪੂਰਾ ਮੰਨਣਾ ਪਵੇਗਾ।
ਉਹ ਆਦੇਸ਼ ਇਸ ਕਰਕੇ ਇੰਪੋਰਟੈਂਟ ਹੈ ਕਿਉਂਕਿ ਫਸੀਲ ਤੇ ਖੜੇ ਹੋ ਕੇ ਪੰਜਾਂ ਤਖਤਾਂ ਦੇ ਸਿੰਘ ਸਾਹਿਬਾਨਾਂ ਨੇ ਉੱਥੇ ਖੜੇ ਹੋ ਕੇ ਸਾਨੂੰ ਹੁਕਮਨਾਮਾ ਜਾਰੀ ਕੀਤਾ ਸੀ। ਦੁਨੀਆ ਭਰ ਦੇ ਲੋਕ ਇੰਨੇ ਸ਼ਾਂਤੀ ਮਹਿਸੂਸ ਕੀਤੀ, ਇੰਨੇ ਖੁਸ਼ ਹੋਏ, ਇੰਨਾ ਸਕੂਨ ਹੋਇਆ ਕਿ ਨਿੱਕੇ ਨਿੱਕੇ ਬੱਚੇ ਵੀ ਜਿਹੜੇ ਸਨ ਉਹਨਾਂ ਨੂੰ ਵੀ ਪਤਾ ਲੱਗ ਗਿਆ, ਸਾਡੀ ਪਨੀਰੀਆਂ ਨੂੰ ਪਤਾ ਲੱਗਾ, ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗਾ ਕਿ ਸੱਚੀ ਮੁੱਚੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਐਡੀ ਵੱਡੀ ਮਹਾਨਤਾ, ਐਡੀ ਵੱਡੀ ਇਹਦੀ ਸ਼ਕਤੀ ਹੈ ਕਿ ਇੱਥੇ ਵੱਡੇ ਤੋਂ ਵੱਡੇ ਜੇ ਰਾਜੇ ਮਹਾਰਾਜੇ ਰਣਜੀਤ ਸਿੰਘ ਵਰਗੇ ਆ ਕੇ ਝੁਕੇ, ਜੇ ਬੂਟਾ ਸਿੰਘ ਗ੍ਰਹਿ ਮੰਤਰੀ ਵਰਗਾ ਆ ਕੇ ਝੁਕਿਆ, ਜੇ ਗਿਆਨੀ ਜੈਲ ਸਿੰਘ ਵਰਗਾ ਰਾਸ਼ਟਰਪਤੀ ਆ ਕੇ ਝੁਕਿਆ, ਤੇ ਉਹ ਕਈਆਂ ਨੇ ਦੇਖਿਆ ਨਹੀਂ ਸੀ, ਸਾਡੀ ਇਸ ਪੀੜ੍ਹੀ ਨੂੰ ਪਤਾ ਹੀ ਨਹੀਂ ਸੀਗਾ, ਪੁਰਾਣਿਆਂ ਨੂੰ ਤਾਂ ਪਤਾ ਸੀ। ਜੇ ਬਰਨਾਲਾ ਸਾਹਿਬ ਸਰਦਾਰ ਸੁਰਜੀਤ ਸਿੰਘ ਜੀ ਬਰਨਾਲਾ ਬਤੌਰ ਮੁੱਖ ਮੰਤਰੀ ਆ ਕੇ ਪੱਟੀ ਪਵਾ ਕੇ, ਗਲ ਵਿੱਚ ਫੱਟੀ ਪਵਾ ਕੇ ਚਾਲੀ ਦਿਨ ਉਹਨਾਂ ਨੇ ਸੇਵਾ ਕੀਤੀ, ਦਫ਼ਤਰ 'ਚ ਵੀ ਫੱਟੀ ਪਾ ਕੇ ਰੱਖਦੇ ਸੀ। ਉਹਦੀ ਇੰਪੋਰਟੈਂਸ ਸੀ ਕਿਉਂਕਿ ਲੋਕਾਂ ਦੇ ਮਨਾਂ 'ਚ ਦੇਖਿਆ ਨਹੀਂ ਸੀ, ਇਸ ਕਰਕੇ ਪਤਾ ਨਹੀਂ ਸੀ। ਪਰ ਜੋ ਸੀਨ, ਜੋ ਦ੍ਰਿਸ਼ ਉਸ ਦਿਨ ਦੇਖਿਆ, ਉਹ ਲੋਕਾਂ ਨੇ ਇੱਕ ਸਕੂਨ ਮਹਿਸੂਸ ਕੀਤਾ ਔਰ ਕਿਹਾ ਕਿ ਬਿਲਕੁਲ ਸਹੀ ਹੈ, ਹੁਣ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜਾਂਗੇ। ਸਰਦਾਰ ਡਾਕਟਰ ਰਤਨ ਸਿੰਘ ਅਜਨਾਲਾ ਸਾਹਿਬ ਨੇ ਉਸੇ ਦਿਨ ਬਿਆਨ ਦਿੱਤਾ, ਇੱਥੋਂ ਤੱਕ ਕਿ ਫੂਲਕਾ ਸਾਹਿਬ ਵਰਗਿਆਂ ਨੇ ਵੀ ਬਿਆਨ ਦਿੱਤਾ ਦਿੱਲੀ ਤੋਂ ਕਿ ਅਸੀਂ ਹੁਣ ਭਰਤੀ ਹੋਵਾਂਗੇ ਸ਼੍ਰੋਮਣੀ ਅਕਾਲੀ ਦਲ 'ਚ। ਸੋ ਮੈਂ ਸਮਝਦੀ ਹਾਂ ਕਿ ਕੌਮ ਦੀ ਆਵਾਜ਼ ਨੂੰ ਪਛਾਣਨਾ, ਕੌਮ ਦੀ ਸੋਚ ਦੇ ਨਾਲ ਤੁਰਨਾ, ਇਹ ਸਾਡਾ ਫਰਜ਼ ਬਣਦਾ। ਅਸੀਂ ਫਿਰ ਇਹਨਾਂ ਨੇ ਆਪਣੀ ਭਰਤੀ ਕਰਨੀ ਸ਼ੁਰੂ ਕਰ ਦਿੱਤੀ, ਜਿਹੜੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬੇਮੁਖ ਹੋ ਕੇ ਕੀਤੀ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜੇ ਹੋ ਕੇ ਕੀਤੀ। ਅਸੀਂ ਉਹ ਬਰਦਾਸ਼ਤ ਨਹੀਂ ਕੀਤਾ। ਪੰਜ ਮੈਂਬਰੀ ਕਮੇਟੀ ਨੇ ਆਪਣਾ ਫਰਜ਼ ਸਮਝਿਆ, ਭਰਤੀ ਸ਼ੁਰੂ ਕੀਤੀ। ਹੁਣ ਵੀ ਇਹ ਜਿਹੜੀ ਭਰਤੀ ਹੈ, ਇਹ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਆਦੇਸ਼ ਅਨੁਸਾਰ ਪੰਜ ਮੈਂਬਰੀ ਕਮੇਟੀ ਜਿਹੜੀ ਹੈ ਉੱਥੇ ਆ ਕੇ ਹੁਕਮ ਲੈ ਕੇ ਗਈ ਹੈ। ਉਹਨਾਂ ਨੇ ਉੱਥੇ ਅਰਦਾਸ ਕਰਕੇ ਅਠਾਰਾਂ ਮਾਰਚ ਮਿੱਥਿਆ ਸੀ, ਅਠਾਰਾਂ ਮਾਰਚ ਨੂੰ ਆ ਕੇ ਫਿਰ ਅਰਦਾਸ ਕੀਤੀ। ਉਸ ਦਿਨ ਬਹੁਤ ਸਾਰੀਆਂ ਸੰਗਤਾਂ ਉੱਥੇ ਪਹੁੰਚੀਆਂ, ਸਾਰਿਆਂ ਨੇ ਭਰਤੀ ਦਾ ਕੰਮ ਸ਼ੁਰੂ ਕੀਤਾ। ਔਰ ਮੈਨੂੰ ਅੱਜ ਖੁਸ਼ੀ ਹੈ, ਲੰਬੇ ਸਮੇਂ ਬਾਅਦ ਸ਼੍ਰੋਮਣੀ ਅਕਾਲੀ ਦਲ ਦਾ ਦਫ਼ਤਰ ਜਿਹੜਾ ਅੱਜ ਅੰਮ੍ਰਿਤਸਰ ਵਿੱਚ ਵੀ ਖੋਲ੍ਹਿਆ ਗਿਆ, ਕਿਉਂਕਿ ਬਹੁਤ ਲੰਬੇ ਸਮੇਂ ਤੋਂ ਇਹ ਦਫ਼ਤਰ ਸ਼੍ਰੋਮਣੀ ਅਕਾਲੀ ਦਲ ਦਾ ਕੇਵਲ ਤੇ ਕੇਵਲ ਚੰਡੀਗੜ੍ਹ 'ਚ ਸੀ। ਤੇ ਅੱਜ ਅਸੀਂ ਫੈਸਲਾ ਕੀਤਾ ਕਿ ਜਿਹੜਾ ਪਹਿਲਾ ਦਫ਼ਤਰ ਹੈ ਉਹ ਸ਼੍ਰੋਮਣੀ ਅਕਾਲੀ ਦਲ ਦਾ ਇੱਥੇ ਅੰਮ੍ਰਿਤਸਰ ਵੀ ਖੋਲ੍ਹਿਆ ਜਾਵੇ। ਚੰਡੀਗੜ੍ਹ 'ਚ ਇੱਕ ਕਿਸਮ ਦਾ ਸਬ ਆਫਿਸ ਵੀ ਹੋਏਗਾ, ਜਾਂ ਜਿਹੜਾ ਕੋਈ ਲਿਖਤੀ ਕੰਮ ਹੋਣਗੇ, ਦਫ਼ਤਰੀ ਕੰਮ ਹੋਣਗੇ, ਉੱਥੋਂ ਚੱਲਦੇ ਰਹਿਣਗੇ। ਸੋ ਇੱਥੇ ਅਸੀਂ ਭਰਤੀ ਕਮੇਟੀ ਵੱਲੋਂ ਭਰਤੀ ਦਾ ਕੰਮ ਅੱਜ ਸ਼ੁਰੂ ਕਰਨ ਲੱਗੇ। ਜ਼ਿਲ੍ਹੇ ਦੇ, ਅੰਮ੍ਰਿਤਸਰ ਜ਼ਿਲ੍ਹੇ ਤੋਂ ਡਾਕਟਰ ਅਜਨਾਲਾ ਸਾਹਿਬ, ਬਾਕੀ ਸਾਰੇ ਸਾਥੀ ਆਏ ਨੇ। ਸਾਡੇ ਜਾਨੀਆ ਸਾਹਿਬ ਸਰਦਾਰ ਗੋਪਾਲ ਸਿੰਘ ਜੀ, ਜਿਹੜੇ ਕਿ ਮੈਂਬਰ ਐਸਜੀਪੀਸੀ ਰਹੇ, ਮੇਰੇ ਨਾਲ ਇਹਨਾਂ ਨੇ ਬੜਾ ਸੇਵਾ ਕੀਤੀ ਹੈ। ਭਾਈ ਮਨਜੀਤ ਸਿੰਘ ਜੀ ਮੈਂਬਰ ਐਸਜੀਪੀਸੀ ਲੰਬੇ ਸਮੇਂ ਤੋਂ ਸੇਵਾ ਕਰ ਰਹੇ ਹੈ। ਸਾਬਕਾ ਮੈਂਬਰ ਐਸਜੀਪੀਸੀ ਸਰਦਾਰ ਬਲਦੇਵ ਸਿੰਘ ਜੀ ਢਾਡੀ ਸਾਹਿਬ ਸਾਡੇ ਪ੍ਰਚਾਰਕ, ਬੜਾ ਲੰਬਾ ਇਹਨਾਂ ਘੋਲ ਲੜਿਆ। ਇੱਧਰੋਂ ਕੁਰਾਲੀਆ ਸਾਹਿਬ ਹੋਰੀਂ ਹੈ, ਸਾਰੇ ਵਿਰਕ ਸਾਹਿਬ ਹੋਰੀਂ ਜਿਹੜੇ ਕਿ ਲਗਾਤਾਰ ਇਹਨਾਂ ਜੁੜੇ ਹੋਏ ਹੈ। ਸੋ ਸਰਦਾਰ ਆਦੇਸ਼ ਪ੍ਰਤਾਪ ਸਿੰਘ ਜੀ ਕੈਰੋਂ ਸਾਹਿਬ, ਉਹਨਾਂ ਦੇ ਨੁਮਾਇੰਦੇ ਪਹੁੰਚੇ ਹੈ, ਸਰਦਾਰ ਮਾਸਟਰ ਗੁਰਿੰਦਰ ਸਿੰਘ ਜੀ ਸੇਖੋਂ ਸਾਹਿਬ, ਸੰਧੂ ਸਾਹਿਬ, ਉਹ ਵੀ ਸਾਰੇ ਜਾਣੇ ਇੱਥੇ ਕਾਪੀਆਂ ਲੈਣ ਵਾਸਤੇ ਆਏ ਹੈ। ਔਰ ਇਹ ਅਸੀਂ ਇੱਥੇ ਅੱਜ ਕਾਪੀਆਂ ਰੱਖਣੀਆਂ ਸ਼ੁਰੂ ਕਰ ਦਿੱਤੀਆਂ। ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰੇ ਮਾਝੇ ਵਾਲਿਆਂ ਨੂੰ ਕਿ ਤੁਸੀਂ ਕੋਈ ਵੀ ਕਾਪੀਆਂ ਪ੍ਰਾਪਤ ਕਰਨੀਆਂ ਹੋਣ, ਤੁਸੀਂ ਇੱਥੇ ਪਹੁੰਚੋ। ਡਾਕਟਰ ਅਜਨਾਲਾ ਸਾਹਿਬ ਘੱਟੋ ਘੱਟ ਹਫਤੇ ਵਿੱਚ ਇੱਕ ਦਿਨ, ਇਹ ਦਿਨ ਦੱਸ ਦੇਣਗੇ ਕਿਹੜੇ ਦਿਨ ਬੈਠਣਗੇ, ਤੇ ਮੈਂ ਤੁਹਾਡੀ ਸੇਵਾਦਾਰ ਹੋਣ ਦੇ ਨਾਤੇ ਜਿੰਨੀ ਤੁਹਾਡੀ ਲੋੜ ਹੋਵੇਗੀ, ਜਿੰਨੀ ਕੋਈ ਤੁਹਾਡੀ ਜ਼ਰੂਰਤ ਹੋਏਗੀ, ਇੱਥੇ ਤੁਹਾਨੂੰ ਇੱਕ ਤੇ ਕਾਪੀਆਂ ਵੀ ਮੁਹੱਈਆ ਕਰਾਵਾਂਗੀ, ਦੂਜੀ ਮੈਂ ਪੰਦਰਾਂ ਦਿਨਾਂ ਦੇ ਵਿੱਚ ਘੱਟੋ ਘੱਟ ਇੱਕ ਦਿਨ ਜ਼ਰੂਰ ਆ ਕੇ ਦਫ਼ਤਰ ਬੈਠਾਂਗੀ। ਸੋ ਸਾਰਿਆਂ ਨੂੰ ਮੇਰੀ ਬੇਨਤੀ ਹੈ, ਜ਼ਿੰਮੇਵਾਰ ਸੱਜਣ ਇੱਥੇ ਆ ਕੇ ਦਫ਼ਤਰ ਦੇ ਵਿੱਚ ਘੱਟੋ ਘੱਟ ਇੱਕ ਦਿਨ ਜ਼ਰੂਰ ਹਫ਼ਤੇ ਵਿੱਚ ਆ ਕੇ ਬੈਠਿਆ ਕਰੋ। ਵਰਕਰਾਂ ਨੂੰ ਲਾਮਬੰਦ ਕਰੋ। ਇੱਕ ਕਾਪੀ ਜੇ ਕੋਈ ਡੈਲੀਗੇਟ ਕੱਟਦਾ ਉਹ ਸਰਕਲ ਦਾ ਡੈਲੀਗੇਟ ਬਣੇਗਾ, ਜੇ ਪੱਚੀ ਪੱਚੀ ਡੈਲੀਗੇਟ ਜਿਹੜੇ ਹੋਣਗੇ ਉਹਨਾਂ ਪਿੱਛੇ ਇੱਕ ਜ਼ਿਲ੍ਹੇ ਦਾ ਡੈਲੀਗੇਟ ਬਣੇਗਾ। ਸੋ ਇਹ ਸਾਰੀਆਂ ਸਿਸਟਮ ਅੱਗੇ ਚੱਲ ਪਏਗਾ। ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਇਹਦੇ ਵਿੱਚ ਸ਼ਾਮਲ ਹੋਵੋ, ਵੱਧ ਤੋਂ ਵੱਧ ਆਪਣੀ ਭਰਤੀ ਕਰਕੇ ਇਹਦੇ ਹਿੱਸਾ ਬਣੋ। ਆਧਾਰ ਕਾਰਡ ਦਾ ਨੰਬਰ ਜ਼ਰੂਰ ਲਿਖਣਾ, ਟੈਲੀਫੋਨ ਨੰਬਰ ਜ਼ਰੂਰ ਲਿਖਣਾ, ਆਪਣਾ ਪੂਰਾ ਐਡਰੈਸ ਜ਼ਰੂਰ ਲਿਖਣਾ, ਤਾਂ ਜੋ ਮੈਂਬਰ ਬਣਨ ਵਾਲਾ ਇਹ ਗੌਰਵ ਮਹਿਸੂਸ ਕਰੇ, ਮਾਣ ਮਹਿਸੂਸ ਕਰੇ ਕਿ ਮੈਂ ਉਸ ਸ਼੍ਰੋਮਣੀ ਅਕਾਲੀ ਦਲ ਦਾ ਮੈਂਬਰ ਬਣਨ ਜਾ ਰਿਹਾ ਜਿਸ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਬੜਾ ਸੁਨਹਿਰੀ ਹੈ, ਜਿਹੜਾ ਕੁਰਬਾਨੀਆਂ ਚੋਂ ਨਿਕਲਿਆ ਹੋਇਆ ਹੈ। ਸਾਡੇ ਬਜ਼ੁਰਗਾਂ ਨੇ ਬਹੁਤ ਘਾਲਣਾ ਘਾਲੀ ਹੈ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਨ ਤੋਂ ਬਾਅਦ ਜਿਹੜੇ ਜੈਤੋ ਦੇ ਮੋਰਚੇ ਵਿੱਚ ਸਾਡੇ ਅਕਾਲੀ ਲੜਦੇ ਸੀ, ਜਿਹੜੇ ਨਨਕਾਣਾ ਸਾਹਿਬ 'ਚ ਅਕਾਲੀ ਲੜੇ ਹੈ, ਉਹ ਸਾਰੇ ਮੋਰਚਿਆਂ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਆਈ। ਔਰ ਇੱਕ ਮਹੀਨਾ ਬਾਅਦ ਚੌਦਾਂ ਦਸੰਬਰ ਨੂੰ ਸ਼੍ਰੋਮਣੀ ਅਕਾਲੀ ਦਲ ਉੱਥੇ ਗੁਰਸਿੱਖਾਂ ਨੇ ਬਣਾਇਆ ਸੀ, ਜਿਨ੍ਹਾਂ ਰੀਝਾਂ ਨਾਲ ਬਣਾਇਆ। ਮੈਂ ਆਸ ਕਰਦੀ ਹਾਂ ਤੇ ਵਿਸ਼ਵਾਸ ਨਾਲ ਕਹਿ ਸਕਦੀ ਹਾਂ ਕਿ ਅਸੀਂ ਉਸੇ ਉਹਨਾਂ ਦੇ ਜਿਹੜੇ ਸੁਪਨੇ ਹੈ ਉਹ ਪੂਰੇ ਕਰਨ ਵਾਸਤੇ ਅੱਗੇ ਤੁਰਾਂਗੇ ਤੇ ਦੇਸ਼ ਕੌਮ ਦੀ ਸੇਵਾ ਕਰਨ ਵਾਸਤੇ ਆਪਣਾ ਫਰਜ਼ ਅਦਾ ਕਰਾਂਗੇ।
ਬੀਬੀ ਜੀ, ਅਹ, ਜਿਹੜਾ ਹੈਗਾ ਪੰਜ ਉਹ ਸਾਬਤ ਹੁੰਦੀਆਂ ਨੇ ਕਿ ਪ੍ਰਵਾਨਗੀ ਕਮੇਟੀ ਨੂੰ ਵੀ ਹੋ ਗਈ ਹੈ ਜਥੇਦਾਰ ਸਾਹਿਬ ਦੀ, ਤੇ ਜਥੇਦਾਰ ਸਾਹਿਬ ਦੀ ਵੀ ਪ੍ਰਵਾਨਗੀ ਹੋ ਗਈ ਹੈ ਪੰਜ ਕਮੇਟੀ ਮੈਂਬਰੀ ਕਮੇਟੀ ਦੀ, ਜਿਹੜੀ ਕਿਹਾ ਜਾ ਰਿਹਾ ਸੀ ਬਦਲ ਬਦਲੀ ਜਾ ਸਕਦੀ ਹੈ ਜਾਂ ਉਹਦੇ ਵਿੱਚ ਅਮੈਂਡਮੈਂਟ ਕੀਤੀ ਜਾ ਸਕਦੀ। ਇਹ ਵੀ ਕਿਹਾ ਜਾ ਰਿਹਾ, ਇਹਦੇ ਵਿੱਚ ਸ਼ਿਓਰਟੀ ਨਹੀਂ, ਪਰ ਜੋ ਪਤਾ ਲੱਗਾ ਇਹ ਕਿਹਾ ਕਿ ਵੀ ਜਿਹੜੀ ਅਕਾਲੀ ਦਲ ਵੱਲੋਂ ਜਿਹੜੀ ਕਮੇਟੀ ਬਣਾਈ ਗਈ ਹੈ ਉਹਦੇ ਨਾਲ ਕਮੇਟੀ ਰਲ ਕੇ ਕੰਮ ਕਰੇ, ਤੇ ਉਹਨਾਂ ਨੇ ਜਿਹੜੀ ਪੰਜ ਮੈਂਬਰੀ ਕਮੇਟੀ ਜਿਹੜੀ ਅਕਾਲ ਤਖਤ ਸਾਹਿਬ ਦੇ ਹੁਕਮ ਨਾਲ ਬਣੀ, ਉਹਨਾਂ ਨੇ ਕਿਹਾ ਕਿ ਉਹ ਮਰਜ ਕਰ ਦਿੱਤੀ ਜਾਵੇ ਸਾਡੇ ਵਿੱਚ, ਤੁਸੀਂ ਸਾਨੂੰ ਕਿਉਂ ਉਹਨਾਂ ਨਾਲ ਮਰਜ ਕਰਨ ਦੀ ਗੱਲ ਕਰ ਰਹੇ ਹੋ? ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਹਰ ਸਿੱਖ ਹਰ ਸਿੱਖ ਨੂੰ ਮਿਲ ਸਕਦਾ, ਕੋਈ ਸਿੱਖ ਚਾਰ ਸਿੱਖਾਂ ਨਾਲ ਬੈਠ ਕੇ ਵਿਚਾਰ ਚਰਚਾ ਕਰ ਸਕਦਾ। ਉਸ ਵੇਲੇ ਜੇ ਉਹਨਾਂ ਨੇ ਬੁਲਾਵਾ ਦਿੱਤਾ ਸੀ, ਉਹ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਲੈਟਰ ਪੈਡ ਉੱਤੇ ਲਿਖ ਕੇ ਭੇਜਿਆ ਸੀ। ਉਹਨਾਂ ਨੇ ਕਿਹਾ ਸੀ ਗੱਲ ਸੁਣਨ ਨੂੰ ਤਿਆਰ ਹੈ। ਕੌਣ ਉੱਥੇ ਜਥੇਦਾਰ ਹੈ, ਕੌਣ ਨਹੀਂ ਹੈਗਾ, ਕਿਉਂਕਿ ਅਜੇ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜੇ ਜਥੇਦਾਰ ਲਾਏ ਨੇ ਜਾਂ ਜਿਹੜੇ ਹਟਾਏ ਨੇ ਉਹਦੀ ਪੁਸ਼ਟੀ ਵਾਲਾ ਅਜੇ ਮਾਮਲਾ ਕੋਈ ਵੀ ਮਤਾ ਨਹੀਂ ਆਇਆ। ਸਭ ਤੋਂ ਪਹਿਲੀ ਤੇ ਗੱਲ ਇਹ ਹੈ, ਅੰਤਰਿਮ ਕਮੇਟੀ ਨੇ ਇੱਕ ਮਤੇ ਰਾਹੀਂ ਜਿਹੜੇ ਰਾਹੀਂ ਸ਼੍ਰੀ ਅਕਾਲ ਗਿਆਨੀ ਰਘਵੀਰ ਸਿੰਘ ਜੀ ਨੂੰ ਜਾਂ ਗਿਆਨੀ ਸੁਲਤਾਨ ਸਿੰਘ ਜੀ ਨੂੰ ਜਿਹੜੇ ਮਤੇ ਰਾਹੀਂ ਲਾਇਆ ਸੀ, ਉਹਦੀ ਅਜੇ ਪੁਸ਼ਟੀ ਕਰਨ ਵਾਸਤੇ ਦੂਜੀ ਐਗਜ਼ੈਕਟਿਵ ਵਿੱਚ ਮਤਾ ਨਹੀਂ ਆਇਆ। ਜਿੰਨ ਚਿਰ ਮਤਾ ਨਾ ਆਵੇ, ਐਗਜ਼ੈਕਟਿਵ ਦੇ ਵਿੱਚ ਪੁਸ਼ਟੀ ਨਾ ਹੋਵੇ, ਉਨ ਚਿਰ ਕੋਈ ਵੀ ਚੇਂਜ ਜਿਹੜੀ ਹੈ ਉਹ ਕੀਤੀ ਜਾ ਸਕਦੀ ਹੈ। ਅਸੀਂ ਬਹੁਤ ਸਾਰੇ ਮੈਂਬਰ ਜਿਹੜੇ ਹੈ ਉਹ ਇੱਕ ਮਤਾ ਲਿਖ ਕੇ ਲੈ ਕੇ ਆ ਰਹੇ ਹੈ ਔਰ ਉਹਨਾਂ ਨੇ ਦਸਤਖਤ ਕਰ ਦਿੱਤੇ, ਮੈਂਬਰਾਂ ਨੇ ਕਰ ਰਹੇ ਸਾਰੇ, ਕਿਉਂਕਿ ਹਰ ਕੋਈ ਚਾਹੁੰਦਾ ਹੈ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਦੂਰੀ ਨਹੀਂ ਬਣਾਉਣੀ, ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਤੋਂ ਬਾਹਰ ਨਹੀਂ ਜਾਣਾ। ਉਹ ਅਸੀਂ ਚੌਵੀ ਤਰੀਕ ਜਾਂ ਪੱਚੀ ਤਰੀਕ ਅਸੀਂ ਪੇਸ਼ ਹੋ ਕੇ ਉੱਥੇ ਮਤਾ ਦੇਵਾਂਗੇ ਕਿ ਇਹ ਮਤਾ ਜਿਹੜਾ ਰੱਦ ਕਰਨ ਦਾ, ਜਿਹੜੀ ਮਰਿਆਦਾ ਦਾ ਘਾਣ ਹੋਇਆ, ਉਹਨੂੰ ਰੱਦ ਕਰਨ ਦਾ ਮਤਾ ਜਿਹੜਾ ਉੱਥੇ ਪਾਇਆ ਜਾਵੇ, ਤਾਂ ਜੋ ਅਸੀਂ ਜਨਰਲ ਹਾਊਸ ਦੇ ਵਿੱਚ ਇਹਨੂੰ ਪਾਸ ਕਰਾ ਸਕੀਏ ਨੰਬਰ ਬਜਟ ਇਜਲਾਸ ਦੇ ਵਿੱਚ। ਨੰਬਰ ਦੋ, ਸਿੰਘ ਸਾਹਿਬ ਜਿਹੜੇ ਜਥੇਦਾਰ ਆਪਣੇ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ ਹੈ, ਉਹਨਾਂ ਨੇ ਜੇ ਬੁਲਾਏ ਸੀ, ਉੱਥੇ ਬੈਠੇ ਉਹਨਾਂ ਨੇ ਵਿਚਾਰ ਚਰਚਾ ਉਹਨਾਂ ਨੇ ਕੀਤੀ।
ਗੜਗੱਜ ਸਾਹਿਬ। ਹਾਂਜੀ।
ਉਹਨਾਂ ਨੇ ਕਿਹਾ ਕਿ ਭਰਤੀ ਦਾ ਕੀ ਸਿਸਟਮ ਹੈ। ਉਹਨਾਂ ਕਿਹਾ ਜੀ ਅਸੀਂ ਤੇ ਦੋ ਦਸੰਬਰ ਦੇ ਹੁਕਮਨਾਮੇ ਤੋਂ ਇੰਚ ਵੀ ਇੱਧਰ ਨਹੀਂ ਹੋਣਾ, ਇੱਕ ਇੱਕ ਗੱਲ ਜਿਹੜੀ ਉਹ ਪ੍ਰਵਾਨ ਕੀਤੀ ਜਾਊਗੀ, ਅਸੀਂ ਉਸੇ ਤਰ੍ਹਾਂ ਕੰਮ ਕਰ ਰਹੇ ਹਾਂ। ਉਹਨਾਂ ਕਿਹਾ ਠੀਕ ਹੈ, ਮੈਂ ਵੀ ਉਸ ਹੁਕਮਨਾਮੇ ਦੇ ਖਿਲਾਫ ਨਹੀਂ ਹਾਂ, ਮੈਂ ਉਹਨੂੰ ਬਿਲਕੁਲ ਵੀ ਚੇਂਜ ਨਹੀਂ ਕਰਨਾ ਚਾਹੁੰਦਾ, ਬਸ ਇਹੀ ਗੱਲ ਸੀ। ਦੂਜਾ ਉਹਨਾਂ ਨੇ ਕਿਹਾ ਕਿ ਤੁਸੀਂ ਪੰਥਕ ਏਕਤਾ, ਉਹਨਾਂ ਕਿਹਾ ਜੀ ਇਸ ਤੇ ਆਵਾਜ਼ ਮਾਰਦੇ ਹਾਂ ਕਿ ਪੰਥਕ ਏਕਤਾ ਬਣਨੀ ਚਾਹੀਦੀ ਹੈ, ਹਰ ਸਿੱਖ ਸੋਚ ਵਾਲਾ ਜਿਹੜਾ ਉਹ ਸਾਡੇ ਨਾਲ ਸ਼ਾਮਲ ਹੋਵੇ। ਅਸੀਂ ਭਰਤੀ ਕਰਨੀ ਸ਼ੁਰੂ ਕਰਨ ਲੱਗੇ ਹਾਂ, ਜਿਹਨੇ ਭਰਤੀ ਕਰਨੀ ਹੈ ਉਹ ਸਾਨੂੰ ਆ ਕੇ ਸਾਨੂੰ ਆਵਾਜ਼ ਦੇਵੇ, ਅਸੀਂ ਉਹਨਾਂ ਨਾਲ ਤੁਰਨ ਲਈ ਤਿਆਰ ਹਾਂ। ਸੋ ਮੇਰਾ ਕਹਿਣ ਤੋਂ ਭਾਵ ਹੈ ਕੋਈ ਐਸੀ ਭੰਬਲ ਭੂਸੇ ਨਹੀਂ ਹੈਗੇ। ਇਹ ਜਿਹੜੀ ਭਰਤੀ ਕਮੇਟੀ ਬਣੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣੀ ਹੈ। ਪਹਿਲੀ ਭਰਤੀ ਦਾ ਸਾਡਾ ਕੋਈ ਕੰਸਰਨ ਨਹੀਂ ਨਾ ਸੀ। ਜਦੋਂ ਉਹਨਾਂ ਨੇ ਕਹਿ ਹੀ ਇਹ ਦਿੱਤਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਇਹ ਭਰਤੀ ਕਮੇਟੀ ਕਰੇਗੀ, ਤੇ ਫਿਰ ਉਹਨਾਂ ਨੇ ਆਪਣੇ ਆਪ ਕਿਉਂ ਕੀਤੀ? ਉਹਨੂੰ ਅਸੀਂ ਇਹ ਨਹੀਂ ਕਹਿ ਸਕਦੇ ਪ੍ਰਵਾਨਿਤ ਨਹੀਂ ਹੈ। ਅਕਾਲੀ ਦਲ ਉਹੀ ਪ੍ਰਵਾਨ ਹੋਏਗਾ, ਉਹੀ ਮਾਨਤਾ ਪ੍ਰਾਪਤ ਹੋਏਗਾ ਜਿਹੜਾ ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਹਦਾਇਤ ਤੇ ਬਣਨ ਲੱਗਾ।
ਅਹ ਬੀਬੀ ਜੀ, ਅਹ ਧਾਮੀ ਸਾਹਿਬ ਨੂੰ ਦੁਬਾਰਾ ਬੁਲਾਇਆ ਜਾ ਰਿਹਾ, ਉਹ ਰਾਜੀ ਵੀ ਹੋ ਗਏ ਨੇ, ਬਾਦਲ ਸਾਹਿਬ ਉਹਨਾਂ ਨੂੰ ਮਿਲ ਕੇ ਆਏ ਨੇ ਤੇ ਉਹਨਾਂ ਨੂੰ ਦੁਬਾਰਾ ਸ਼ਾਇਦ ਇੱਕ ਅੱਧੇ ਦਿਨ 'ਚ ਸ਼ਾਇਦ ਜੁਆਇਨ ਕਰ ਲੈਣਗੇ। ਤਾਂ ਅਹ ਜਿਹੜੀ ਉਹਨਾਂ ਨੂੰ ਕਮੇਟੀ ਜਿਹਦੇ ਚੋਂ ਅਸਤੀਫਾ ਦਿੱਤਾ ਸੀਗਾ ਉਹਨਾਂ ਨੇ, ਪੰਜ ਮੈਂਬਰ ਜਿਹੜੇ ਰਹਿ ਗਏ, ਹੁਣ ਤੁਸੀਂ ਕੀ ਸਮਝਦੇ ਹੋ, ਦੁਬਾਰਾ ਉਹਦੀ ਪ੍ਰਧਾਨਗੀ 'ਚ ਆਉਣਗੇ ਜਾਂ ਉਹਨਾਂ ਨੂੰ ਕਿਹਾ ਜਾਏਗਾ? ਪਹਿਲੀ ਗੱਲ ਇਹਦਾ। ਦੂਸਰਾ ਇਹ ਕਿ ਇਹ ਕਿਹਾ ਜਾ ਰਿਹਾ ਜੀ ਬਾਰ-ਬਾਰ ਕਿ ਅਹ ਜਿਹੜੀਆਂ ਤਾਕਤਾਂ ਨੇ ਉਹ ਪਾੜ ਪਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ ਸ਼੍ਰੋਮਣੀ ਅਕਾਲੀ ਦਲ ਵਿੱਚ, ਸਿੱਖ ਪੰਥ ਦੇ ਵਿੱਚ। ਇਹ ਦੋਵੇਂ ਚੀਜ਼ਾਂ ਦਾ ਬਾਰੋ ਬਾਰੀ ਦੱਸੋ ਜੀ, ਉਹਦੇ ਬਾਰੇ ਕਿੱਦਾਂ ਦੀਆਂ।
ਦੇਖੋ, ਜਿਹੜੀਆਂ ਤਾਕਤਾਂ ਦੀ ਤੁਸੀਂ ਗੱਲ ਕੀਤੀ ਹੈ, ਜਿਨ੍ਹਾਂ ਨੂੰ ਉਹ ਕਹਿ ਰਹੇ ਹੈ, ਵਿਆਹ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਬੇਟੀ ਦਾ, ਮੇਰਾ ਖਿਆਲ ਹੈ ਸਾਰੇ ਉਹ ਲੀਡਰਸ਼ਿਪ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਹੈ, ਉਹ ਉਹਨਾਂ ਦੇ ਕੋਲ ਸੀ। ਇਹਦਾ ਮਤਲਬ ਹੋ ਸਕਦਾ ਹੈ ਕਿ ਉਹ ਤਾਕਤਾਂ ਉਹਨਾਂ ਨੂੰ ਪੰਥਕ ਤੌਰ ਦੇ ਉੱਤੇ ਸੋਚ ਧਾਰਨ ਵਾਸਤੇ ਮਜਬੂਰ ਕਰਦੀਆਂ ਕਿ ਨਾ ਧਾਰਨ ਕਰ ਸਕਣ। ਸਾਡੀ ਜਿਹੜੀ ਗੱਲ ਹੈ, ਅਸੀਂ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਲੈ ਕੇ ਤੁਰੇ ਹਾਂ। ਅਸੀਂ ਉਸ ਸੋਚ ਨੂੰ ਲੈ ਕੇ ਤੁਰੇ ਹਾਂ ਜਿਹੜੀ ਕਿ ਗੁਰੂ ਗ੍ਰੰਥ ਸਾਹਿਬ ਦੀ ਸੋਚ ਤੇ ਗੁਰੂ ਪੰਥ ਦੀ ਸੋਚ। ਅਸੀਂ ਇਹ ਤੋਂ ਦੂਰ ਨਹੀਂ ਹੋ ਸਕਦੇ। ਸਾਡੇ ਨਾਲ ਕਿਸੇ ਦਾ ਕੋਈ ਕਿਸੇ ਪਾਰਟੀ ਦਾ ਵਾਹ ਨਹੀਂ। ਜਿਹੜੀ ਭਾਰਤੀ ਜਨਤਾ ਪਾਰਟੀ ਹੈ, ਉਹ ਆਪਣੀ ਸਿਆਸੀ ਪਾਰਟੀ ਹੈ, ਉਹਨੇ ਆਪਣਾ ਕੰਮ ਕਰਨਾ। ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਕੰਮ ਕਰਨੇ, ਆਪਣਾ ਜਿਹੜਾ ਸੰਵਿਧਾਨ ਉਹਦੇ ਅਨੁਸਾਰ ਕੰਮ ਕਰਨਾ। ਅਸੀਂ ਕੁਰਬਾਨੀਆਂ ਚੋਂ ਨਿਕਲੀ ਪਾਰਟੀ ਹੈ, ਕੁਰਬਾਨੀਆਂ ਕਰਨਗੇ, ਸਾਡੇ ਵਰਕਰ ਵੀ ਕੁਰਬਾਨੀਆਂ ਕਰਨ ਨੂੰ ਤਿਆਰ ਰਹਿੰਦੇ ਆ। ਸੋ ਮੈਂ ਸਮਝਦੀ ਇਹ ਦੁਬਿਧਾ ਪਾਉਣ ਵਾਲੀਆਂ ਗੱਲਾਂ ਦਾ ਕੋਈ ਫਾਇਦਾ ਨਹੀਂ। ਇਹ ਜਿਨ੍ਹਾਂ ਨਾਲ ਕੋਈ ਲਿੰਕ ਹੋਏਗਾ, ਉਹਨਾਂ ਨੂੰ ਪਤਾ ਹੋਏਗਾ ਕਿ ਪੱਚੀ ਸਾਲ ਜਿਨ੍ਹਾਂ ਲੋਕਾਂ ਨੇ ਐਮਪੀ ਬਣ ਕੇ, ਮਿਨਿਸਟਰ ਬਣ ਕੇ ਉੱਥੇ ਕੰਮ ਕੀਤਾ, ਅਲਾਇੰਸ ਸੀ। ਅਲਾਇੰਸ ਕਰਨਾ ਕੋਈ ਜੁਰਮ ਨਹੀਂ ਹੁੰਦਾ, ਅਲਾਇੰਸ ਕਰਨਾ ਚਾਹੀਦਾ, ਪਰ ਅਲਾਇੰਸ ਕਰਕੇ ਕਿਸੇ ਨੂੰ ਆਪਣੇ ਮਾਮਲੇ ਵਿੱਚ ਦਖਲ ਅੰਦਾਜ਼ੀ ਕਰਨੀ ਇਹ ਮਾੜੀ ਗੱਲ ਹੈ ਕਿ ਜੇ ਕਰੇ। ਪਰ ਮੈਂ ਮੈਂ ਪ੍ਰਧਾਨ ਵੀ ਰਹੀ ਹਾਂ, ਅੱਜ ਤੱਕ ਕਿਸੇ ਗੈਰ ਪਾਰਟੀ ਨੇ, ਦੂਜੀ ਪਾਰਟੀ ਨੇ ਕਿਸੇ ਕਿਸਮ ਦੀ ਕੋਈ ਗੱਲ ਨਹੀਂ ਕਦੀ ਕੀਤੀ ਕਿ ਅਸੀਂ ਉੱਥੇ ਪੰਥਕ ਸੋਚ ਨਾ ਰੱਖੀਏ। ਕੀ ਦੂਜੀਆਂ ਪਾਰਟੀਆਂ ਸਾਨੂੰ ਕਹਿ ਸਕਦੀਆਂ ਕਿ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਵੋ? ਉਹ ਇਹ ਕਹਿ ਸਕਦੀਆਂ ਕਿ ਤੁਸੀਂ ਇਸ ਮਰਿਆਦਾ ਨਾਲ ਚੱਲੋ? ਸੋ ਅਸੀਂ ਆਪਣੇ ਆਪ ਨੂੰ ਸੰਭਾਲਣਾ, ਕਿਸੇ ਨੂੰ ਅਸੀਂ ਕਹਿਣ ਦੀ ਲੋੜ ਕਿਉਂ, ਕਿਸੇ ਨੂੰ ਅਸੀਂ ਕਿਉਂ ਮੌਕਾ ਦਈਏ? ਦੂਜੀ ਗੱਲ ਜਿਹੜੀ ਹੈ, ਤੁਸੀਂ ਗੱਲ ਕੀਤੀ ਸੀ
ਧਾਮੀ ਸਾਹਿਬ ਦੀ।
ਦੇਖੋ, ਮੈਂ ਵੈਸੇ ਤਾਂ ਨਿੱਜੀ ਤੌਰ ਤੇ ਕਿਸੇ ਨੂੰ ਕੁਝ ਕਹਿਣਾ ਨਹੀਂ ਚਾਹੁੰਦੀ, ਪਰ ਇਹ ਜ਼ਰੂਰ ਹੈ ਕਿ harjinder singh dhami ਨੂੰ ਪ੍ਰਧਾਨ ਬਣਾਇਆ ਸੀ ਹਾਊਸ ਨੇ। ਉਹਦਾ ਫਰਜ਼ ਬਣਦਾ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਕੰਮਕਾਜ ਨੂੰ ਸਾਂਭਣਾ। ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਘਰ ਘਰ ਵਿੱਚ ਪਹੁੰਚਾਉਣ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ, ਉੱਥੋਂ ਦੇ ਮੁਲਾਜ਼ਮ, ਉੱਥੋਂ ਦੇ ਸੇਵਾਦਾਰ, ਉੱਥੋਂ ਦਾ ਪ੍ਰਧਾਨ ਕਸਟੋਡੀਅਨ ਹੁੰਦਾ, ਉਹਨੇ ਘਰ ਘਰ ਤੱਕ ਮਰਿਆਦਾ ਪਹੁੰਚਾਉਣੀ ਹੁੰਦੀ। ਤੇ ਜੇ ਉਹੀ ਮਰਿਆਦਾ ਦਾ ਘਾਣ ਕਰਦੇ, ਕੀ ਉਹਨੇ ਜ਼ਿੰਮੇਵਾਰੀ ਨਿਭਾਈ ਹੈ? ਜੇ ਉਹ ਬੁਜ਼ਦਲ ਹੋ ਕੇ, ਕਮਜ਼ੋਰ ਹੋ ਕੇ ਛੱਡ ਕੇ ਚਲਾ ਜਾਵੇ। ਦੇਖੋ, ਇੱਕ ਹੁੰਦੀ ਹੈ ਪੈਸੇ ਟਕੇ ਦੀ ਇਮਾਨਦਾਰੀ, ਕੰਮਕਾਜ ਦੀ ਇਮਾਨਦਾਰੀ, ਇੱਕ ਹੁੰਦੀ ਹੈ ਸੰਸਥਾ ਦੀ ਸਰਵ ਉੱਚਤਾ ਦੀ, ਸੰਸਥਾ ਦੇ ਮਾਣ ਸਤਿਕਾਰ ਦੀ ਕਾਰ। ਜੇ ਉਹਦੀ ਜ਼ਿੰਮੇਵਾਰੀ ਨੂੰ ਆਪਾਂ ਨਹੀਂ ਨਿਭਾਉਂਦੇ, ਉਹਨਾਂ ਬੇਈਮਾਨੀ ਕਰਕੇ ਚੱਲ ਜਾਂਦੇ ਆ, ਤੇ ਫਿਰ ਸਾਡੀ ਇਮਾਨਦਾਰੀ ਕਿੱਥੇ ਰਹਿ ਜਾਂਦੀ ਹੈ? ਸੋ ਜੇ ਉਹ ਗਏ ਸੀ, ਮੈਂ ਸਮਝਦੀ ਇੱਕ ਸਕ੍ਰਿਪਟ ਸੀ, ਡਰਾਮਾ ਸੀ ਕਿ ਪਹਿਲਾਂ ਉਹ ਛੱਡ ਕੇ ਚਲੇ ਗਏ। ਉਦਣ ਗਏ ਜਿੱਦਣ ਕਿ ਭਰਤੀ ਕਮੇਟੀ ਨੇ ਭਰਤੀ ਕਰਨ ਦਾ ਲਾਸਟ ਫੈਸਲਾ ਕਰਨਾ ਸੀਗਾ, ਉਹ ਛੱਡ ਕੇ ਚਲੇ ਗਏ। ਜੇ ਉਹ ਗਏ ਸੀ, ਕਦੀ ਉਹਦੇ ਕੋਲ ਲੀਡਰ ਜਾਂਦੇ ਹੈ, ਕਦੀ ਉਹਦੇ ਕੋਲ ਐਗਜ਼ੈਕਟਿਵ ਜਾਂਦੀ ਹੈ, ਕਦੀ ਉਹਦੇ ਕੋਲ ਸਾਰੀ ਜਥੇਦਾਰ ਸਾਹਿਬ ਜਾਂਦੇ ਨੇ। ਮੈਂ ਇਹ ਤੋਂ ਤੱਤ ਕੱਢਿਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਨਾਲੋਂ ਜਾਂ ਸਿੰਘ ਸਾਹਿਬਾਨਾਂ ਦੀ ਉਸ ਦੇ ਮਾਣ ਸਨਮਾਨ ਨਾਲੋਂ ਉਹਨੇ ਸੁਖਬੀਰ ਸਿੰਘ ਬਾਦਲ ਨੂੰ ਜ਼ਿਆਦਾ ਤਰਜੀਹ ਦਿੱਤੀ ਕਿ ਮੇਰੇ ਵਾਸਤੇ ਇਹੀ ਵੱਡਾ ਜਿਹਨੇ ਮੈਨੂੰ ਕੁਰਸੀ ਤੇ ਬਿਠਾਇਆ। ਤੇ ਫਿਰ ਸਾਰੇ ਗਏ, ਕਿਸੇ ਦੇ ਆਖੇ ਨਹੀਂ ਲੱਗੇ, ਫਿਰ ਉਹਦੇ ਕੋਲ ਹੀ ਗਏ। ਉਹਦੇ ਕੋਲ ਕਿਹੜੀ ਕੋਈ ਸੁੰਡ ਦੀ ਗੰਢੀ ਸੀ ਜਿਹਦੇ ਨਾਲ ਉਹ ਫਿਰ ਸਾਰਾ ਕੁਝ ਠੀਕ ਹੋ ਕੇ ਆ ਗਏ? ਉਹ ਤੇ ਕਹਿੰਦੇ ਸੀ ਮੈਂ ਨੈਤਿਕਤਾ ਦੇ ਆਧਾਰ ਤੇ ਚੱਲਿਆ। ਜੇ ਨੈਤਿਕਤਾ ਦੇ ਆਧਾਰ, ਨੈਤਿਕਤਾ ਉਦਣ ਜਾਗੀ ਸੀ ਜਿੱਦਣ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਉਤਾਰਿਆ ਸੀ ਇਹਨਾਂ ਨੇ, ਤੇ ਗਿਆਨੀ ਰਘਬੀਰ ਸਿੰਘ ਜੀ ਨੇ ਇੰਗਲੈਂਡ ਤੋਂ ਬਿਆਨ ਦਿੱਤਾ ਸੀ ਕਿ ਮੇਰੇ ਮਨ ਤੇ ਬੜਾ ਬੋਝ ਹੈ, ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਉਸ ਸਤਿਕਾਰ ਦਾ ਜਿਹੜਾ ਅਪਮਾਨ ਕੀਤਾ ਜਾ ਰਿਹਾ, ਝੂਠੇ ਸਾਰੇ ਕੰਮ ਕੀਤੇ ਜਾ ਰਹੇ ਹੈ, ਮਾੜੇ ਕੰਮ ਕੀਤੇ ਜਾ ਰਹੇ, ਮਰਿਆਦਾ ਦੇ ਉਲਟ ਕੀਤੇ ਜਾ ਰਹੇ। ਤੇ ਜੇ ਨੈਤਿਕਤਾ ਉਦੋਂ ਜਾਗ ਪਈ ਸੀ, ਪਹਿਲਾਂ ਤੇ ਨਹੀਂ ਜਾਗੀ ਕਈ ਕੰਮਾਂ ਦੇ ਨਾਲ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮੁਨਕਰ ਵੀ ਹੋ ਗਏ, ਪਰ ਜੇ ਜਾਗੀ ਸੀ ਤੇ ਹੁਣ ਕਿਹੜੀ ਚੀਜ਼ ਦੇ ਨਾਲ ਨੈਤਿਕਤਾ ਜਿਹੜੀ ਹੈ ਹੁਣ ਪੂਰੀ ਹੋ ਗਈ ਹੈ? ਕਿਹੜਾ ਉਹ ਦੁੱਖ ਸੀਗਾ ਜਿਹੜਾ ਅੱਜ ਪੂਰਾ ਕਰ ਦਿੱਤਾ ਉਹਨਾਂ ਨੇ? ਸੋ ਮੈਂ ਸਮਝਦੀ
ਉਹਨਾਂ ਦਾ ਕਹਿਣਾ ਜੀ ਮੈਨੂੰ ਸਾਰੇ ਸੱਦ ਰਹੇ ਨੇ ਜੇ ਜਥੇਦਾਰ ਸਾਹਿਬ ਨੇ ਵੀ ਕਿਹਾ ਤੇ ਸਾਰੇ ਆ ਗਏ ਨੇ, ਇਸ ਕਰਕੇ ਮੈਂ ਜੁਆਇਨ ਕਰ ਰਿਹਾ। ਕਿਤੇ ਨਾ ਕਿਤੇ ਇਹਦੇ ਬਾਰੇ ਅੱਗੇ ਜੇ ਗੱਲ ਕਰੀਏ ਤਾਂ ਕਿਉਂਕਿ ਅਠਾਈ ਤਰੀਕ ਨੂੰ ਬਾਬਾ ਹਰਨਾਮ ਸਿੰਘ ਖਾਲਸਾ ਨੇ ਵੀ ਕਿਹਾ ਵੀ ਵੱਡਾ ਇਕੱਠ ਕੀਤਾ ਜਾਣਾ, ਤੇ ਜਿਹੜੀ ਧਾਮੀ ਸਾਹਿਬ ਦੀ ਕਿਹਾ ਜਾਂਦਾ ਵੀ ਸਾਰੀਆਂ ਸੰਪਰਦਾਵਾਂ ਨਾਲ ਜਾਂ ਟਕਸਾਲਾਂ ਦੇ ਨਾਲ ਉਹਨਾਂ ਦੀ ਜਿਹੜਾ ਇੱਕ ਵਨ ਟੂ ਵਨ ਚੰਗੀ ਹੈ, ਤੇ ਇਹ ਸਾਰੇ ਮਾਮਲੇ ਨੂੰ ਸੁਲਝਾਉਣ ਵਾਸਤੇ ਵੀ ਜਿਹੜਾ ਕਿ ਮਤਲਬ ਅੱਗੇ ਲੈ ਕੇ ਆਇਆ ਜਾਣਾ।
ਉਦੋਂ ਕਿਹੜਾ ਉਦੋਂ ਕਿਹੜਾ ਸਾਡੀ ਚੰਗੀ ਟਕਸਾਲਾਂ ਦੀ ਤੇ ਸੰਪਰਦਾਵਾਂ ਦੀ ਗੱਲ ਬਾਅਦ ਚ ਆਉਂਦੀ ਹੈ ਕਿ ਉਹ ਸਾਰੀਆਂ ਸੰਪਰਦਾਵਾਂ ਨੇ, ਟਕਸਾਲਾਂ ਨੇ ਸ਼੍ਰੀ ਅਕਾਲ ਤਖਤ ਨੂੰ ਸਮਰਪਿਤ ਹੋਣਾ ਹੈ। ਸਭ ਤੋਂ ਪਹਿਲਾਂ ਸਾਨੂੰ ਆਪਣੀ ਸੰਸਥਾ ਸ਼੍ਰੋਮਣੀ ਕਮੇਟੀ ਤੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਮਾਨ ਮਰਿਆਦਾ ਦਾ ਧਿਆਨ ਰੱਖਣਾ ਪਏਗਾ। ਜੇ ਅਸੀਂ ਪਹਿਲਾਂ ਉਹਨਾਂ ਦਾ ਧਿਆਨ ਨਹੀਂ ਰੱਖਦੇ ਤਾਂ ਉਹ ਤੇ ਸਾਰੇ ਸਾਡੇ ਨਾਲ ਮੰਨਣ ਵਾਲੇ, ਉਹ ਤੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮੰਨਣ ਵਾਲੇ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਅਨੁਸਾਰ ਚੱਲਣ ਵਾਲੇ ਹੈ। ਸੋ ਮੈਂ ਸਮਝਦੀ ਹਾਂ ਕਿ ਜੇ ਕੋਈ ਸਹਿਯੋਗ ਦੇ ਰਿਹਾ, ਉਹ ਇਸੇ ਲਈ ਦੇ ਰਿਹਾ ਕਿ ਮਰਿਆਦਾ ਦਾ ਘਾਣ ਹੋਇਆ। ਹਰ ਸੰਸਥਾ ਇਹ ਮਹਿਸੂਸ ਕਰਦੀ ਹੈ, ਧਾਰਮਿਕ ਸੰਸਥਾ ਮਹਿਸੂਸ ਕਰਦੀ ਹੈ, ਸਿੱਖ ਜਥੇਬੰਦੀਆਂ ਮਹਿਸੂਸ ਕਰਦੀਆਂ ਕਿ ਇੱਥੇ ਸੰਸਥਾ ਦਾ ਨੁਕਸਾਨ ਹੋਇਆ, ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਬ ਉੱਚਤਾ ਨੂੰ ਢਾਹ ਲੱਗੀ ਹੈ। ਜੋ ਉੱਥੋਂ ਦਾ ਹੁਕਮਨਾਮਾ ਸੀ ਜੇ ਨਹੀਂ ਮੰਨਿਆ ਗਿਆ, ਭਗੌੜਿਆਂ ਦੇ ਨਾਲ ਅਸੀਂ ਨਹੀਂ ਜਾਵਾਂਗੇ, ਜਿਹੜੇ ਸ਼੍ਰੀ ਅਕਾਲ ਤਖਤ ਸਮਰਪਿਤ ਹੋਣਗੇ ਉਹ ਇੱਥੇ ਆਉਣਗੇ।
ਬੀਬੀ ਜੀ, ਤੁਸੀਂ ਆਪਣਾ ਜਿਹੜਾ ਜਿਹੜਾ ਐਜ਼ ਅ ਪ੍ਰਧਾਨ ਨੋਮੀਨੇਟ ਕਰੋਗੇ ਕੋਈ ਆਪਣੇ ਆਪਣੇ ਵੱਲੋਂ? ਪਾਰਟੀ ਤੋਂ
ਐਸਜੀਪੀਸੀ ਐਸਜੀਪੀਸੀ ਪ੍ਰੈਜ਼ੀਡੈਂਟ।
ਐਸਜੀਪੀਸੀ ਐਸਜੀਪੀਸੀ ਪ੍ਰਧਾਨ
ਉਹ ਜੀ ਐਸਜੀਪੀਸੀ ਦਾ ਨੋਮੀਨੇਟ ਜਦੋਂ ਚੋਣ ਹੋਏਗੀ ਉਦੋਂ ਕਰਾਂਗੇ, ਅਸੀਂ ਪਹਿਲਾਂ ਹੀ ਥੋੜ੍ਹਾ ਕਰ ਦਿਆਂਗੇ।
ਤੇ
ਅਭੀ ਬਜਟ ਇਜਲਾਸ ਆ ਰਿਹਾ, ਕਿਹਾ ਜਾ ਰਿਹਾ ਕਿ ਜਿਹੜੇ ਸਿੰਘ ਸਾਹਿਬਾਨ ਤਿੰਨ ਹਟਾਏ ਗਏ ਨੇ, ਉਹਨਾਂ ਨੂੰ ਮੁੜ ਬਹਾਲੀ ਦੇ ਲਈ ਆਪਾਂ ਮੰਗ ਰੱਖਾਂਗੇ ਕਿ ਕੀ
ਅੱਛਾ, ਆਏ
ਉਹ ਅਸੀਂ ਉਹ ਅਸੀਂ ਮਤਾ ਲਿਆ ਰਹੇ ਹਾਂ ਜੀ ਕਿ ਜਿਹੜੀ ਮਰਿਆਦਾ ਦਾ ਘਾਣ ਹੋਇਆ, ਜਿਹੜਾ ਉਹ ਮਤਾ ਪਾਇਆ ਗਿਆ ਉਹ ਗਲਤ ਪਾਇਆ ਗਿਆ, ਮਰਿਆਦਾ ਦਾ ਘਾਣ ਕੀਤਾ ਗਿਆ, ਬੇਨਿਜ਼ਮੀ ਹੋਈ ਹੈ, ਇਹ ਇੱਕ ਤਰੀਕਾ ਨਹੀਂ ਹੈ।
ਰਣਨੀਤੀ ਹੋ ਸਕਦੀ?
ਅੰਤਰਿਮ ਕਮੇਟੀ ਨੇ ਜੋ ਉਹ ਫੈਸਲਾ ਕੀਤਾ ਉਹਨੂੰ ਰੱਦ ਕੀਤਾ ਜਾਵੇ। ਉਹ ਮਤਾ ਲੈ ਕੇ ਅਸੀਂ ਆ ਰਹੇ ਹਾਂ ਔਰ ਅਸੀਂ ਕੱਲ੍ਹ ਚੌਵੀ ਤਰੀਕ ਜਾਂ ਪੱਚੀ ਤਰੀਕ ਨੂੰ ਅਸੀਂ ਉੱਥੇ ਪਹੁੰਚਾ ਦੇਣਾ ਤਾਂ ਜੋ ਉਹ ਬਜਟ ਇਜਲਾਸ ਵਿੱਚ ਸ਼ਾਮਲ ਕਰ ਲਿਆ ਜਾਵੇ।
ਅਠਾਈ ਤਰੀਕ ਨੂੰ।
ਬੀਬੀ ਜੀ, ਹਿਮਾਚਲ ਦੇ ਵਿੱਚ ਸਿੱਖਾਂ ਨਾਲ ਬੜਾ ਧੱਕਾ ਹੋ ਰਿਹਾ, ਸਿੱਖਾਂ ਨੂੰ ਮਾਰਿਆ
ਅਠਾਈ ਤੋਂ
ਜਿਹੜਾ ਵਿਵਾਦ ਚੱਲ ਰਿਹਾ ਪੰਜਾਬ ਹਿਮਾਚਲ ਦਾ।
ਜਾਂਦਾ, ਰੋਕਿਆ ਜਾਂਦਾ ਹੈ।
ਦੇਖੋ, ਸਾਨੂੰ ਸਾਨੂੰ ਸਾਰਿਆਂ ਨੂੰ ਸੁਚੇਤ ਹੋਣਾ ਚਾਹੀਦਾ।
ਔਰ ਸੰਤ ਜਰਨੈਲ ਸਿੰਘ।
ਸਿੱਖ ਕਿਤੇ ਵੀ ਜਾਂਦੇ ਹੈ, ਜਿਹੜੇ ਆ ਧੱਕੇ ਹੁੰਦੇ ਸਟੇਟਾਂ ਦੇ ਵਿੱਚ, ਮਾੜੀ ਗੱਲ ਹੈ। ਸਰਕਾਰਾਂ ਨੂੰ, ਉੱਪਰਲੀਆਂ ਸਰਕਾਰਾਂ ਜਿਹੜੀਆਂ, ਉਹਨਾਂ ਨੂੰ ਬੜਾ ਬੜਾ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਔਰ ਹਰ ਸਟੇਟ ਨੂੰ ਹਦਾਇਤ ਹੋਣੀ ਚਾਹੀਦੀ ਹੈ। ਕੋਈ ਵਰਗ ਹੋਵੇ, ਮੈਂ ਕਹਿੰਦੀ ਇਕੱਲੇ ਸਿੱਖ ਦੀ ਨਹੀਂ ਮੈਂ ਗੱਲ ਕਰਦੀ, ਕੋਈ ਵੀ ਮਨੁੱਖ ਹੋਵੇ, ਕੋਈ ਵੀ ਇਨਸਾਨ ਹੋਵੇ, ਕਿਸੇ ਨੂੰ ਅਸੀਂ ਬੇਪਤ ਕਰਨਾ, ਕਿਸੇ ਨਾਲ ਧੱਕਾ ਕਰਨਾ, ਕਿਸੇ ਨੂੰ ਕੁੱਟਮਾਰ ਕਰਨੀ, ਇਹ ਬਹੁਤ ਮਾੜੀ ਗੱਲ ਹੈ। ਕਿਸੇ ਸਟੇਟ ਵਿੱਚ ਇਸ ਤਰ੍ਹਾਂ ਦੇ ਆਪਸ ਵਿੱਚ ਕਲੈਸ਼ ਨਹੀਂ ਪੈਦਾ ਹੋਣੇ ਚਾਹੀਦੇ। ਸਾਨੂੰ ਏਕਤਾ ਸਿਖਾਈ ਹੈ ਗੁਰੂ ਸਾਹਿਬ ਨੇ, ਸਾਨੂੰ ਪ੍ਰੇਮ ਵਿੱਚ ਰਹਿਣਾ ਸਿਖਾਇਆ। ਧਰਮ ਕੋਈ ਵੀ ਹੋਵੇ, ਲੇਕਿਨ ਹਰ ਧਰਮ ਕਹਿੰਦਾ ਕਿ ਸਾਰੇ ਜਾਣੇ ਇਕੱਠੇ ਹੋ ਕੇ ਰਹੋ, ਇਕੱਤਰ ਹੋ ਕੇ ਰਹੋ, ਕਿਸੇ ਨਾਲ ਵਾਧਾ ਘਾਟਾ ਨਾ ਕਰੋ। ਤੇ ਮੈਂ ਪੰਜਾਬ ਵਾਸੀਆਂ ਨੂੰ ਬੇਨਤੀ ਕਰਦੀ ਹਾਂ, ਆਪਣੀਆਂ ਸੰਗਤਾਂ ਨੂੰ ਵੀ, ਵੀ ਕਿਤੇ ਵੀ ਕੋਈ ਗੱਲ ਹੁੰਦੀ ਹੈ, ਉਹਦੀ ਨਿੰਦਾ ਵੀ ਅਸੀਂ ਕਰਦੇ ਹਾਂ, ਪਰ ਉਹਦਾ ਮੁਕਾਬਲਾ ਕਰਨ ਵਾਸਤੇ ਕੇਵਲ ਤੇ ਕੇਵਲ ਸਾਡਾ ਹੀ ਫਰਜ਼ ਨਹੀਂ, ਇਹ ਸਟੇਟਾਂ ਦੀਆਂ ਸਰਕਾਰਾਂ ਦਾ ਹੀ ਫਰਜ਼ ਬਣਦਾ ਕਿ ਉਹ ਗਲਤ ਕਿਉਂ ਹੋਣ ਦਿੰਦੇ ਆ, ਇਹਨਾਂ ਰੋਕ ਰੋਕ ਲਾਉਣੀ ਚਾਹੀਦੀ ਹੈ।
ਸ਼ਰਾਰਤੀ ਅਨਸਰਾਂ ਵੱਲੋਂ ਜੀ ਤੋੜ ਭੰਨ ਵੀ ਕੀਤੀ ਗਈ ਹੈ ਸ਼ਰਾਰਤੀ
ਜਿਹੜਾ ਆਪਣਾ ਰੋਸ
ਖਾਲਿਸਤਾਨ ਦੇ।
ਅਨਸਰਾਂ ਵੱਲੋਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਚਲੋ, ਸ਼ਰਾਰਤੀ ਅਨਸਰ ਤੇ ਜੀ ਕਿਤੇ ਵੀ ਕਰਦੇ ਆ, ਗਲਤੀ ਹੈ ਜੀ, ਕੋਈ ਵੀ ਕਰ।
ਬੀਬੀ ਜੀ, ਨੇੜੇ ਭਵਿੱਖ ਵਿੱਚ ਅਕਾਲੀ ਦਲਾਂ ਵਿੱਚ ਕੋਈ ਏਕਤਾ ਦਾ ਹੈਗਾ ਜੀ ਚਾਂਸ?
ਦੇਖੋ, ਅਕਾਲੀ ਦਲ ਅਸੀਂ ਕੋਈ ਇਹ ਨਹੀਂ ਕਿ ਅਸੀਂ ਚਾਰ ਬੰਦੇ ਇਕੱਠੇ ਕਰ ਲਾਂਗੇ ਤੇ ਏਕਤਾ ਹੋ ਜਾਏਗੀ। ਅਕਾਲੀ ਦਲ ਉਦਣ ਤਕੜਾ ਹੋਣਾ ਜਿੱਦਣ ਅਕਾਲੀ ਸੋਚ ਵਾਲੇ ਲੋਕ ਇਕੱਠੇ ਹੋਏ, ਜਦੋਂ ਮਰਿਆਦਾ ਵਾਲੇ ਲੋਕ ਇਕੱਠੇ ਹੋਏ। ਜੇ ਅਸੀਂ ਚੌਵੀ ਚ ਇਕੱਠੇ ਹੀ ਸੀ ਸਾਰੇ, ਸਤਾਰਾਂ ਚ ਵੀ ਇਕੱਠੇ ਸੀ ਸਾਰੇ, ਇੱਕੀ ਚ ਵੀ ਇਕੱਠੇ ਸੀ ਸਾਰੇ, ਉੱਨੀ ਚ ਵੀ ਇਕੱਠੇ ਸੀ ਸਾਰੇ, ਸਾਰੀਆਂ ਚੋਣਾਂ 'ਚ ਅਸੀਂ ਕਿੱਥੇ ਡਿੱਗੇ ਹਾਂ ਮੁੱਦੇ ਮੂੰਹ, ਅਸੀਂ ਹਾਸ਼ੀਏ ਤੇ ਚਲੇ ਗਏ। ਇਕੱਠੇ ਇਕੱਲੇ ਉਹਨਾਂ ਵਿਅਕਤੀਆਂ ਨਾਲ ਨਹੀਂ ਅਸੀਂ ਇਕੱਠੇ ਹੋ ਸਕਦੇ ਜਿਹੜੇ ਗੈਰ ਅਸੂਲੀ ਕੰਮ ਕਰਦੇ ਹੈ, ਗੈਰ ਮਰਿਆਦਾ ਕੰਮ ਕਰਦੇ ਹੈ, ਜਿਹੜੇ ਕੇਵਲ ਤੇ ਕੇਵਲ ਆਪਣੇ ਆਪਣੇ ਆਪ ਨੂੰ ਹੀ ਸਮਝ ਕੇ ਕਿ ਮੈਂ ਹੀ ਲੀਡਰ ਹਾਂ, ਹੋਰ ਕੋਈ ਹੈ ਹੀ ਨਹੀਂ। ਪੰਜਾਬ ਵਾਸੀਆਂ ਨੂੰ ਅਪੀਲ ਹੈ ਕਿ ਕਿਸੇ ਮਨੁੱਖ ਨਾਲ ਨਾ ਜੁੜੋ, ਸੰਸਥਾ ਨਾਲ ਜੁੜੋ, ਸ਼੍ਰੀ ਅਕਾਲ ਤਖਤ ਸਾਹਿਬ ਨਾਲ ਜੁੜੋ ਔਰ ਉਹਦੀ ਮਹਾਨਤਾ ਨੂੰ ਸਮਝਦੇ ਉਹਦੀ ਸਰਵਉੱਚਤਾ ਵਿੱਚ ਸ਼ਾਮਲ ਹੋਵੋ।
ਇਹ ਬੀਬੀ ਜੀ, ਇਹ 'ਚ ਭਰਤੀ ਤੁਸੀਂ ਕਰਨ ਜਾ ਰਹੇ ਹੋ ਤੇ ਇਹਦੇ ਵਿੱਚ ਕੌਣ-ਕੌਣ ਹਿੱਸਾ ਲੈ ਸਕਦਾ ਤੇ ਹੁਣ ਤੱਕ ਕਿਸ ਤਰ੍ਹਾਂ ਦੀ ਭਰਤੀ ਹੋਈ ਹੈ, ਕਿਹੜੇ-ਕਿਹੜੇ ਕਿਸ ਤਰ੍ਹਾਂ ਦੀ, ਜਿਸ ਤਰ੍ਹਾਂ ਦਾ ਤੁਸੀਂ ਵੇਖਿਆ ਹੁਣ ਤੱਕ ਜਿਹੜੀ ਭਰਤੀ ਹੋਈ ਹੈ ਉਹਦੇ ਵਿੱਚ ਕਿਸ ਤਰ੍ਹਾਂ ਦਾ ਹੁੰਗਾਰਾ ਮਿਲਿਆ?
ਦੇਖੋ, ਬਹੁਤ ਲੋਕਾਂ 'ਚ ਖੁਸ਼ੀ ਵੀ ਹੈ ਔਰ ਬੜੇ ਹੁੰਮ ਹੁਮਾ ਕੇ ਆ ਰਹੇ ਹੈ। ਤੁਸੀਂ ਇਹ ਦੇਖੋ, ਅੱਜ ਮੈਂ ਸਿਰਫ ਕਾਪੀਆਂ ਥੋੜ੍ਹੀਆਂ ਲੈ ਕੇ ਆਈ ਸੀ ਚਾਰ ਪੰਜ ਸੌ, ਔਰ ਸਾਰੇ ਇੱਕਦਮ ਪਹੁੰਚ ਗਏ ਇੱਥੇ ਕਿ ਅਸੀਂ ਵੀ ਕਾਪੀਆਂ ਲੈ ਕੇ ਜਾਣੀਆਂ, ਅਸੀਂ ਵੀ ਲੈ ਕੇ ਜਾਣੀਆਂ। ਜ਼ਿੰਮੇਵਾਰ ਬੈਠੇ ਨੇ, ਅਸੀਂ ਇੱਥੇ ਰੱਖ ਕੇ ਵੀ ਜਾਵਾਂਗੇ, ਕੁਝ ਵਿਅਕਤੀਆਂ ਨੂੰ ਦੇ ਕੇ ਵੀ ਕਾਪੀਆਂ ਦੇ ਜਾਵਾਂਗੇ। ਅੱਗੋਂ ਇਹ ਸਰਦਾਰ ਦਲਜਿੰਦਰ ਸਿੰਘ ਜੀ ਵਿਰਕ ਸਾਹਿਬ, ਇਹ ਦਫ਼ਤਰ ਇੱਥੇ ਖੁੱਲ੍ਹਾ, ਇਹ ਇੱਥੇ ਬੈਠਣਗੇ ਵੀ, ਇਹਨਾਂ ਦੇ ਬਾਕੀ ਹੋਰ ਵੀ ਅਸੀਂ ਲਾਵਾਂਗੇ ਇੱਥੇ ਬੈਠਣ ਲਈ। ਡਾਕਟਰ ਸਾਹਿਬ ਬੈਠੇ ਨੇ, ਇਹਨਾਂ ਨਾਲ ਸੰਪਰਕ ਕਰਕੇ ਜਿਹਨੇ ਜਿਹਨੇ ਕਾਪੀ ਚਾਹੀਦੀ ਹੋਈ ਲੈਣਗੇ। ਔਰ ਬਹੁਤ ਉਤਸ਼ਾਹ ਲੋਕਾਂ ਦੇ ਵਿੱਚ, ਹਰ ਇੱਕ ਦੇ ਪੰਜਾਬ ਦੇ ਹਰ ਜ਼ਿਲ੍ਹੇ 'ਚ ਤੁਸੀਂ ਹੈਰਾਨ ਹੋਵੋਗੇ ਕਿ ਸਾਨੂੰ ਸਿੱਧਾ ਹੀ ਫੋਨ ਕਰ ਰਹੇ ਵਰਕਰ ਕਿ ਸਾਨੂੰ ਕਾਪੀਆਂ ਦੇ ਦੋਗੇ, ਸਾਨੂੰ ਕਾਪੀਆਂ ਦੇ ਦੋਗੇ। ਇਹਦਾ ਮਤਲਬ ਕਿ ਲੀਡਰਾਂ ਤੋਂ ਸਿਵਾਏ ਆਮ ਵਰਕਰ ਵੀ ਜਿਹੜਾ ਉਹ ਵੀ ਚਾਹੁੰਦਾ ਕਿ ਮੈਂ ਭਰਤੀ ਹੋਵਾਂ।
ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਸੰਤਾਂ ਬਾਰੇ ਕੋਈ ਮਾੜੀ ਟਿੱਪਣੀ ਕੀਤੀ ਗਈ, ਕਿਵੇਂ ਦੇਖਦੇ ਹੋ ਮਤਲਬ?
ਤੇ
ਦੇਖੋ ਜੀ, ਗੱਲ ਇਹ ਹੈ, ਕਿਸੇ ਦੇ ਕਹਿਣ ਦੇ ਨਾਲ ਕਿਸੇ ਦੀ ਤਾਕਤ ਨਹੀਂ ਘਟਦੀ, ਕਿਸੇ ਦੇ ਸਤਿਕਾਰ ਨੂੰ ਫਰਕ ਨਹੀਂ ਪੈਂਦਾ। ਇਹ ਗੱਲਾਂ ਚੱਲਦੀਆਂ ਰਹਿਣੀਆਂ। ਇਹ ਬੋਲੀ ਜਾਣਾ, ਜਿਹਨਾਂ ਲੋਕਾਂ ਨੇ ਬੋਲੀ ਜਾਣਾ ਜੀ, ਜਿਨ੍ਹਾਂ ਨੇ ਸਨਮਾਨ ਕਰਨਾ ਉਹ ਸਨਮਾਨ ਕਰੀ ਜਾਣਾ। ਉਹ ਸਾਡੇ ਵਾਸਤੇ ਸਤਿਕਾਰਯੋਗ ਨੇ ਮਹਾਂਪੁਰਖ, ਔਰ ਸਾਡੇ ਵਾਸਤੇ ਸਤਿਕਾਰਯੋਗ ਹੋਣ ਕਰਕੇ ਅਸੀਂ ਸਾਰੇ ਉਹਨਾਂ ਦਾ ਸਤਿਕਾਰ ਵੀ ਕਰਦੇ ਹਾਂ ਔਰ ਉਹਨਾਂ ਦੀ ਕੁਰਬਾਨੀ ਨੂੰ ਵੀ ਨਮਸਕਾਰ ਕਰਦੇ ਹਾਂ। ਉਹਨਾਂ ਨੇ ਸ਼ਹਾਦਤ ਦਿੱਤੀ ਹੈ। ਇਹ ਸਾਡੇ ਵਾਸਤੇ ਜਿਹਦੀ ਮਹਾਨਤਾ ਉਹ ਸਾਡੇ ਲਈ ਰਹਿਣੀ ਹੈ। ਕੋਈ ਐਸੀ ਗੱਲ ਨਹੀਂ, ਕਿਸੇ ਦੇ ਕਹਿਣ ਨਾਲ ਕੋਈ ਘੱਟ ਨਹੀਂ ਜਾਣੀ।
ਅੰਮ੍ਰਿਤਪਾਲ ਸਿੰਘ ਹੋਣਾ ਦੀ ਵੀ ਕਿਹਾ ਕਿਹਾ ਜਾ ਰਿਹਾ ਜੀ ਟੁੱਟਣ ਵਾਲੀ ਹੈ ਐਨਐਸਏ, ਕਿਉਂਕਿ ਉਹਨਾਂ ਦੇ ਸਾਥੀਆਂ ਦੀ ਟੁੱਟ ਗਈ ਹੈ। ਹੁਣ ਗਾਂਹ ਜਿਹੜਾ, ਕਿਉਂਕਿ ਉਹ ਆਪਣੇ ਤੌਰ ਤੇ ਚੱਲਦੇ ਨੇ, ਉਹਨਾਂ ਦੇ ਪਿਤਾ ਜੀ ਵੱਖਰੀ ਜਿਹੜੀ ਉਹ ਭਰਤੀ ਇਸ ਵੇਲੇ ਕਰ ਰਹੇ ਨੇ, ਤੇ ਕੱਲ ਨੂੰ ਜੇ ਉਹ ਆਪ ਆਉਂਦੇ ਨੇ ਪੰਜਾਬ ਦੇ ਵਿੱਚ, ਜੋ ਲੱਗਦਾ ਕਿ ਹਾਲਾਤ ਜਲਦੀ ਛੇਤੀ ਆਉਣਗੇ ਉਹ, ਤੇ ਉਹਦੇ ਵਿੱਚ ਫਿਰ ਕੀ ਹਾਲਾਤ ਹੋਣਗੇ ਕਿ ਅਕਾਲੀ ਦਲ ਇਕੱਠੇ ਹੋਣ ਦੀ ਵੀ ਫਿਰ ਸਵਾਲ ਆ ਜਾਂਦਾ ਜੀ।
ਮੇਰੀ ਬੇਨਤੀ ਹੈ ਜੀ, ਐਨ ਐਸ ਏ ਅਸੀਂ ਪਹਿਲਾਂ ਤੋਂ ਕਹਿੰਦੇ ਆ ਰਹੇ ਹਾਂ ਗਲਤ ਲਾਈ ਹੈ, ਧੱਕਾ, ਔਰ ਇਹਨੂੰ ਤੋੜਿਆ ਜਾਵੇ, ਉਹਨਾਂ ਨੂੰ ਆਪਣੇ ਪੰਜਾਬ 'ਚ ਲਿਆਂਦਾ ਜਾਵੇ। ਇਹ ਸਾਰੇ ਦੀ ਮੰਗ ਸੀ ਔਰ ਅਸੀਂ ਸ਼ੁਕਰ ਕਰਦੇ ਹਾਂ ਪਰਮਾਤਮਾ ਦਾ ਕਿ ਉਹ ਮੰਗ ਜਿਹੜੀ, ਲੋਕਾਂ ਦੀ ਆਵਾਜ਼ ਜਿਹੜੀ ਸੀ, ਉਹ ਪੂਰੀ ਹੋਈ ਹੈ। ਸੱਤ ਵਿਅਕਤੀ ਆ ਗਏ ਹੈ ਔਰ ਉਹ ਆਪਣੇ ਘਰਾਂ 'ਚ ਲਾਗੇ ਰਹਿਣਗੇ। ਬਹੁਤ ਚਿਰ ਦੀ ਅਸੀਂ ਆਵਾਜ਼ ਉਠਾ ਰਹੇ ਹਾਂ ਔਰ ਅਸੀਂ ਕਹਿ ਵੀ ਰਹੇ ਸੀਗੇ ਤੇ ਸਾਰੇ ਸ਼੍ਰੋਮਣੀ ਕਮੇਟੀ ਵੱਲੋਂ ਵੀ ਕੀਤਾ ਜਾ ਰਿਹਾ ਸੀ, ਸਾਰੇ ਅਸੀਂ ਅਕਾਲੀ ਦਲ ਵਾਲੇ ਵੀ ਕਹਿ ਰਹੇ ਸੀਗੇ, ਔਰ ਮੇਰਾ ਖਿਆਲ ਹਰ ਬਸ਼ਰ ਕਹਿੰਦਾ ਸੀਗਾ ਕਿ ਇਹ ਗਲਤ ਹੈ। ਹੁਣ ਜੇ ਉਹ ਟੁੱਟੀ ਹੈ, ਬਹੁਤ ਚੰਗੀ ਗੱਲ ਹੈ, ਬਹੁਤ ਵਧੀਆ ਸਟੈਪ ਹੈ, ਕਿਉਂਕਿ ਧੱਕਾ ਧੱਕਾ ਹੀ ਹੁੰਦਾ, ਜ਼ੁਲਮ ਜ਼ੁਲਮ ਹੀ ਹੁੰਦਾ। ਜਦੋਂ ਆਉਣਗੇ ਅੰਮ੍ਰਿਤਪਾਲ ਸਿੰਘ ਜੀ, ਉਹ ਮੈਂਬਰ ਪਾਰਲੀਮੈਂਟ ਹੈ, ਉਹ ਪਾਰਲੀਮੈਂਟ 'ਚ ਕੰਮ ਕਰਨਗੇ, ਪੰਜਾਬ ਦੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਉਠਾਉਣਗੇ, ਇਲਾਕੇ ਦੀਆਂ ਮੁਸ਼ਕਲਾਂ ਨੂੰ ਉਠਾਉਣਗੇ। ਸਾਡਾ ਫਾਇਦਾ ਹੋਏਗਾ ਔਰ ਖੁਸ਼ੀ ਹੋਏਗੀ ਸਾਨੂੰ ਕਿ ਮੈਂਬਰ ਪਾਰਲੀਮੈਂਟ ਸਾਡੇ ਆਪਣੀ ਉੱਚੀ ਆਵਾਜ਼ ਵਿੱਚ ਜੋ ਪੰਜਾਬ ਦਾ ਹਿੱਤ ਨੇ ਉਹ ਉੱਥੇ ਉਠਾ ਕੇ ਸਾਡੀ ਪੂਰਤੀ ਕਰਾ ਸਕਣ।
ਬੀਬੀ ਜੀ, ਬੀਬੀ ਬਸ ਕਰੋ ਸਵਾਲ।
ਨਹੀਂ ਨਹੀਂ, ਮੇਰਾ ਸਵਾਲ ਸੀ ਜੀ ਹੁਣ ਅਲੱਗ ਤੌਰ ਤੋਂ ਉਹਨਾਂ ਦੇ ਪਿਤਾ ਜੀ ਭਰਤੀ ਕਰ ਰਹੇ ਨੇ।
ਇਹ ਉਹਨਾਂ ਦੀ ਮਰਜ਼ੀ ਹੈ ਜੀ। ਦੇਖੋ, ਬਹੁਤ ਸਾਰੀਆਂ ਪਾਰਟੀਆਂ ਬਣੀਆਂ ਨੇ, ਬਹੁਤ ਸਾਰੀਆਂ ਜਥੇਬੰਦੀਆਂ ਬਣੀਆਂ ਨੇ, ਇਹ ਤਾਂ ਉਹਨਾਂ ਦੀ ਮਰਜ਼ੀ ਹੈ ਕਿ ਉਹ ਕੀ ਸੋਚਦੇ ਆ, ਕਿੱਧਰ ਨੂੰ ਆਉਣਗੇ।
ਇੱਕ ਮਿੰਟ ਗੱਲ।
ਮੈਂ ਨਹੀਂ ਇਹਦੇ ਬਾਰੇ ਕਿਸੇ ਨੂੰ ਮਜਬੂਰ ਕਰ ਸਕਦੀ। ਹਾਂ, ਅਸੀਂ ਸੰਪਰਕ ਬਣਾਵਾਂਗੇ, ਹਰ ਇੱਕ ਨੂੰ ਆਵਾਜ਼ ਮਾਰਾਂਗੇ ਕਿ ਆਓ ਸਾਰੇ ਇਕੱਠੇ ਹੋ ਕੇ ਇਸੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੀਏ। ਤੁਸੀਂ ਗੁੱਸੇ ਹੋ ਕੇ ਜੇ ਗਏ ਵੀ ਹੋ, ਕਿਸੇ ਤਕਲੀਫ ਵਿੱਚ ਗਏ ਹੋ, ਤੇ ਉਹ ਸਾਰੀਆਂ ਗੱਲਾਂ ਨੂੰ ਛੱਡ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋਵੋ। ਸਾਡੀ ਤੇ ਆਵਾਜ਼ ਹੀ ਹੈ ਕਿ ਜਿਹੜਾ ਇਹਦਾ ਹਿੱਸਾ ਬਣ ਸਕਦਾ, ਸਾਰੇ ਬਣ।
ਬੀਬੀ, ਤੁਸੀਂ ਗੱਲ ਕਰ ਰਹੇ ਕਿ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ। ਸ਼ੁਰੂ ਜਿਹੜੀ ਦੋ ਦਸੰਬਰ ਨੂੰ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਹੋਇਆ ਸੀ, ਉਹ ਤੇ ਸਾਰੇ ਅਕਾਲੀ ਦਲਾਂ ਨੂੰ ਭੰਗ ਕਰਕੇ ਤੇ ਇੱਕ ਅਕਾਲੀ ਦਲ ਬਣਾਉਣ ਦੀ ਗੱਲ, ਜਿਹੜਾ ਚੱਲਦਾ ਅਕਾਲੀ ਦਲ, ਉਹਦੇ ਭਰਤੀ ਦੀ ਗੱਲ ਹੋਈ ਸੀ।
ਜੀ ਜੀ,
ਉਸੇ ਭਰਤੀ ਨੂੰ ਪੁਰਾਣੇ ਡੈਲੀਗੇਟ ਵੀ ਲੈ ਕੇ ਨਵੇਂ ਡੈਲੀਗੇਟ ਬਣਾਉਣ ਦੀ ਗੱਲ ਹੋਈ ਸੀ। ਅੱਜ ਆਪਾਂ ਨਵਾਂ ਅਕਾਲੀ ਦਲ ਬਣਾ ਰਹੇ ਹਾਂ, ਇਹ ਕਿਸ ਤਰ੍ਹਾਂ ਦਾ ਲੱਗਦਾ ਤੁਹਾਨੂੰ?
ਇਹ ਉਹੀ ਅਕਾਲੀ ਦਲ ਹੈ ਜਿਹਦਾ ਹੁਕਮ ਉੱਥੇ ਹੋਇਆ ਸੀ। ਇਹ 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 ਨਾ ਸੋਚੋ ਵੀ ਜਿੱਥੇ ਬਾਦਲ ਬੈਠਾ ਉਹ ਅਕਾਲੀ ਦਲ ਹੈ। ਨੋ, ਸ਼੍ਰੋਮਣੀ ਅਕਾਲੀ ਦਲ ਉਹ ਹੈ, ਹੈ ਉਹੀ ਸ਼੍ਰੋਮਣੀ ਅਕਾਲੀ ਦਲ, ਲੇਕਿਨ ਉਹ ਬਣੇਗਾ ਜਿੱਥੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਸਾਨੂੰ ਆਦੇਸ਼ ਜਾਰੀ ਕੀਤਾ ਗਿਆ।
ਇਹ ਕਿਉਂ ਸੋਚੀ ਜਾਂਦੇ ਹੋ ਕਿ ਉੱਥੇ ਬਾਦਲ ਬੈਠਾ ਤਾਂ ਸ਼੍ਰੋਮਣੀ ਅਕਾਲੀ ਦਲ ਹੈ, ਉਹ ਦਫ਼ਤਰ ਉਹਨਾਂ ਦੇ ਕੋਲ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਹੈ? ਅਸੀਂ ਸ਼੍ਰੋਮਣੀ ਅਕਾਲੀ ਦਲ, ਜੇ ਉਹ ਸਾਨੂੰ ਦਫ਼ਤਰ 'ਚ ਜਾਂਦੇ ਅਸੀਂ ਕੋਈ ਚੰਗੇ ਲੱਗਦੇ ਕਿ ਅਸੀਂ ਉਹ ਧੱਕੇ ਮਾਰ? ਫਰਜ਼ ਉਹਨਾਂ ਦਾ ਬਣਦਾ ਸੀ ਕਿ ਭਰਤੀ ਕਮੇਟੀ ਬਣ ਗਈ ਹੈ, ਆਓ welcome, ਤੁਸੀਂ ਉੱਥੇ ਪਹੁੰਚੋ, ਪਹੁੰਚ ਕੇ ਭਰਤੀ ਸ਼ੁਰੂ ਕਰੋ, ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰੋ। ਲੇਕਿਨ ਜੇ ਉਹ ਨਹੀਂ ਸਮਝਦੇ ਤੇ ਤੁਸੀਂ ਕਿਸੇ ਵਿਅਕਤੀ ਨਾਲ ਕਿਉਂ ਜੋੜਿਆ ਸ਼੍ਰੋਮਣੀ ਅਕਾਲੀ ਦਲ ਨੂੰ? ਇੱਕ ਵਿਅਕਤੀ ਨਾਲ ਨਾ ਜੋੜੋ ਸ਼੍ਰੋਮਣੀ ਅਕਾਲੀ ਦਲ ਨੂੰ। ਸ਼੍ਰੋਮਣੀ ਅਕਾਲੀ ਦਲ ਕੌਮ ਦਾ, ਪੰਥ ਦਾ ਤੇ ਪੰਥ ਇਹਨੂੰ ਮਜ਼ਬੂਤ ਕਰੇਗਾ।
ਧਾਮੀ ਸਾਹਿਬ ਤੇ ਬਡੂੰਗਰ ਸਾਹਿਬ ਨੇ ਅਸਤੀਫਾ ਦਿੱਤਾ ਸੀ ਸੱਤ ਮੈਂਬਰੀ ਕਮੇਟੀ ਤੋਂ, ਜੇ ਦੁਬਾਰਾ ਉਹਨਾਂ ਨੂੰ ਸ਼ਾਮਲ ਕੀਤਾ ਜਾਂਦਾ ਕਿ ਉਹ ਉਹ ਆਪਾਂ ਮਨਜ਼ੂਰ ਕਰਾਂਗੇ ਜੀ ਉਹਨਾਂ ਨੂੰ, ਕਿਉਂਕਿ ਮੁਖੀ ਨੇ ਕਮੇਟੀ ਦੇ?
ਦੇਖੋ, ਜਿਹੜੇ ਅਸਤੀਫਾ ਹੀ ਦੇ ਗਏ ਨੇ, ਮੁਖੀ ਹੋਣ ਨਹੀਂ, ਇਹ ਇਹ ਤਾਂ ਸ਼੍ਰੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੰਜ ਮੈਂਬਰੀ ਕਮੇਟੀ ਨੂੰ ਉਹਨਾਂ ਨੇ ਮਾਨਤਾ ਦੇ ਕੇ ਅਰਦਾਸ ਕਰਕੇ ਅਸੀਂ ਸ਼ੁਰੂ ਕੀਤਾ।
ਨਹੀਂ, ਅਜੇ ਪ੍ਰਵਾਨ ਨਹੀਂ ਨਾ ਹੋਏ ਜੀ, ਅਸਤੀਫੇ ਤੇ ਪ੍ਰਵਾਨ ਨਹੀਂ ਨਾ ਹੋਏ।
ਉਹਨਾਂ ਨੇ ਜੇ ਭਰਤੀ ਕਰਨੀ ਹੋਵੇ, ਉਹ ਭਰਤੀ ਕਮੇਟੀ ਵਿੱਚ ਜਾ ਕੇ ਕਹਿ ਸਕਦੇ ਆ ਵੀ ਅਸੀਂ ਵੀ ਭਰਤੀ ਕਰਨੀ ਹੈ।
ਮਾਝੇ ਵਾਸਤੇ, ਖਾਸ ਤੌਰ ਅੰਮ੍ਰਿਤਸਰ ਵਾਸਤੇ ਬੜਾ ਖੁਸ਼ੀਆਂ ਭਰਿਆ ਦਿਨ ਨੇ। ਇਹ ਪਹਿਲੀ ਵਾਰੀ ਆ ਵੀ ਅਕਾਲੀ ਦਲ ਦਾ ਦਫ਼ਤਰ ਅੰਮ੍ਰਿਤਸਰ ਖੁੱਲ੍ਹਿਆ। ਮੈਂ ਬਤਾਲੀ ਸਾਲ ਹੋ ਗਏ ਮੈਨੂੰ ਅਕਾਲੀ ਦਲ ਵਿੱਚ, ਸਾਡਾ ਦਫ਼ਤਰ ਵੀ ਨਹੀਂ ਸੀ, ਅਸੀਂ ਘਰ ਹੀ ਬਹਿ ਕੇ ਚਲਾਉਂਦੇ ਸਾਂ। ਅੱਜ ਜਿਹੜਾ ਦਫ਼ਤਰ ਖੁੱਲ੍ਹਿਆ, ਬੀਬੀ ਹੋਰਾਂ ਨੂੰ ਇਹਨਾਂ ਨੇ ਜਿਹੜਾ ਕੰਮ ਸ਼ੁਰੂ ਕੀਤਾ, ਮੈਂ ਇਹਨਾਂ ਨੂੰ ਵਧਾਈ ਦਿੰਦਾ ਔਰ ਮੈਂ ਇਹ ਵਿਸ਼ਵਾਸ ਦਿਵਾਉਂਦਾ ਵੀ ਲੋਕ ਉਡੀਕਣ ਡਏ ਸਨ ਬਈ ਕੋਈ ਐਸਾ ਅਕਾਲੀ ਦਲ ਆਵੇ ਜਿਹੜੀ ਸਾਡੀ ਗੱਲ ਕਰੇ। ਪਰਮਾਤਮਾ ਨੇ ਬਖਸ਼ਿਸ਼ ਕੀਤੀ ਆ, ਅਕਾਲ ਤਖਤ ਸਾਹਿਬ ਨੇ ਸਾਨੂੰ ਇੱਕ ਲਾਈਨ ਤੇ ਪਾਇਆ, ਅਸੀਂ ਤਕੜੇ ਹੋ ਕੇ ਇਹ ਸਾਰਾ ਕੰਮ ਕਾਮਯਾਬ ਕਰਾਂਗੇ। ਬਹੁਤ ਬਹੁਤ ਧੰਨਵਾਦ।
ਮਾਝੇ ਵਾਲਿਆਂ ਨੂੰ ਤੁਹਾਂ ਬੜੀਆਂ ਕੁਰਬਾਨੀਆਂ ਕੀਤੀਆਂ, ਜੇਲ੍ਹਾਂ ਕੱਟੀਆਂ ਔਰ ਫਾਂਸੀ ਦੇ ਫੰਦਿਆਂ ਨੂੰ ਚੁਣਿਆ। ਪਹਿਲਾ ਪ੍ਰਧਾਨ ਵੀ ਸ਼੍ਰੋਮਣੀ ਅਕਾਲੀ ਦਲ ਜਿਹੜਾ ਸੀ ਉਹ ਝਬਾਲ ਤੋਂ ਸੀਗੇ ਔਰ ਕਾਲ ਸਰਦਾਰ ਸਰਮੁਖ ਸਿੰਘ ਝਬਾਲ।
ਸਨਮੁਖ।
ਦੂਸਰਾ ਅਕਾਲ ਤਖਤ ਸਾਹਿਬ ਤੇ ਹੀ ਸਿਰਜਣਾ ਹੋਈ ਆ ਅਕਾਲੀ ਦਲ ਦੀ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ। ਤੇ ਮੈਂ ਮਾਝੇ ਵਾਲੇ ਵੀਰਾਂ ਨੂੰ ਵਿਸ਼ੇਸ਼ ਤੌਰ ਤੇ ਕਹਿਣਾ ਚਾਹੁੰਦਾ, ਤੁਸੀਂ ਕੁਰਬਾਨੀਆਂ 'ਚ ਵੀ ਅੱਗੇ ਜੇ, ਜੇਲ੍ਹਾਂ 'ਚ ਵੀ ਅੱਗੇ ਜੇ, ਫਾਂਸੀ ਦੇ ਫੰਦਿਆਂ 'ਚ ਵੀ ਅੱਗੇ ਜੇ। ਤੇ ਜਿਹੜੀ ਭਰਤੀ ਸ਼ੁਰੂ ਹੋਈ ਹੈ ਇਹ ਇੱਥੇ ਪੈਂਤੀ ਨੰਬਰ ਜਿਹੜੀ ਕੋਠੀ ਹੈ ਦਰਸ਼ਨ ਐਵਨਿਊ, ਇੱਥੋਂ ਆਣ ਕੇ ਜਦੋਂ ਮਰਜ਼ੀ ਭਰਤੀ ਲੈ ਸਕਦੇ ਆ, ਕਿਉਂਕਿ ਕਈ ਸਿੰਘਾਂ ਦੇ ਟੈਲੀਫੋਨ ਆਉਂਦੇ ਆ ਵੀ ਸਾਨੂੰ ਭਰਤੀ ਕਿੱਥੋਂ ਮਿਲੂਗੀ। ਉਹ ਭਰਤੀ ਇਸ ਦਫ਼ਤਰ ਚੋਂ, ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਪਹਿਲੀ ਵਾਰ ਇਹ ਦਫ਼ਤਰ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਦਾ ਇੱਥੇ ਖੁੱਲ੍ਹਿਆ। ਚੁਰਾਸੀ ਤੋਂ ਪਹਿਲਾਂ ਅਸੀਂ ਕੇਰਾ ਵਹਿੰਦੇ ਹੁੰਦੇ ਸੀ ਉੱਥੇ ਦਰਬਾਰ ਸਾਹਿਬ ਦੇ ਲਾਗੇ, ਪਰ ਚੁਰਾਸੀ ਤੋਂ ਬਾਅਦ ਕੋਈ ਦਫ਼ਤਰ ਨਹੀਂ ਇੱਥੇ ਹੈਗਾ।
ਹੁਣ ਦੱਸਿਆ।
ਦਫ਼ਤਰ ਵੀ ਜਿਹੜਾ ਉਹ ਹਾਈਜੈਕ ਕਰਕੇ ਚੰਡੀਗੜ੍ਹ ਹੀ ਲੈ ਗਏ ਸੀਗੇ। ਸੋ ਇਹ ਅਕਾਲੀ ਦਲ ਦਾ ਹਮੇਸ਼ਾ ਦਫ਼ਤਰ ਜਿਹੜਾ ਹੈ ਉਹ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਰਿਹਾ ਹੈ। ਤੇ ਅੱਜ ਮੈਂ ਡਾਕਟਰ ਸਾਹਿਬ ਨੂੰ, ਬੀਬੀ ਜੀ ਨੂੰ ਔਰ ਇੱਥੇ ਦਲਜਿੰਦਰ ਸਿੰਘ ਨੇ ਸਾਡੇ ਆਪਣੇ ਬੈਠੇ ਨੇ ਸਾਰੇ ਸਿੰਘ, ਸੋ ਇਹਨਾਂ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ ਤੇ ਨਾਲ ਬੇਨਤੀ ਕਰਨੀ ਚਾਹੁੰਦਾ ਵੀ ਇਸ ਦਫ਼ਤਰ ਤੋਂ ਭਰਤੀ ਦੀਆਂ ਕਾਪੀਆਂ ਜਿਹੜੀਆਂ ਨੇ ਉਹ ਜਦੋਂ ਮਰਜ਼ੀ ਪ੍ਰਾਪਤ ਇੱਥੋਂ ਕਰ ਸਕਦੇ ਆ।